ਅਰਵਿੰਦ ਖੰਨਾ ਜਦੋਂ ਪਿੰਡਾਂ 'ਚ ਜਾਂਦੇ ਨੇ, ਉੱਥੇ ਕਿਸਾਨ ਵਿਰੋਧ ਕਰ ਰਹੇ ਨੇ।
ਠੀਕ ਹੈ, ਜਿਹੜੀ ਗੱਲ ਤੁਸੀਂ ਕਿਹਾ ਵੀ ਉੱਥੋਂ ਜਿਹੜੇ ਸ਼ੰਭੂ ਬਾਰਡਰ ਤੇ ਬੰਦੇ ਬੈਠੇ ਨੇ, ਉਹਨਾਂ ਨੂੰ ਉਸੇ ਦਿਨ ਠਾਲਿਆ ਜਾਂਦਾ। ਉਹ ਉੱਠਦੇ ਤਾਂ ਤਾਂ ਨਾ ਜੇ ਉਹ ਕਿਸਾਨ ਹੁੰਦੇ।
ਤੁਸੀਂ ਸਰਵਣ ਸਿੰਘ ਪੰਧੇਰ ਨੂੰ ਕਿਸਾਨ ਨਹੀਂ ਮੰਨਦੇ ਜਾਂ ਡੱਲੇਵਾਲ ਸਾਹਿਬ ਨੂੰ ਕਿਸਾਨ ਨਹੀਂ ਮੰਨਦੇ? ਜਿਵੇਂ ਤੁਸੀਂ ਕਿਹਾ ਵੀ ਉਹ ਕਿਸਾਨ ਨਹੀਂ ਹੈਗੇ, ਉਹਨਾਂ ਦੇ ਬੈਕ ਤੇ ਕੁਝ ਆ ਜਾਂ ਕੀ ਗੱਲਬਾਤ ਆ?
ਸਾਡੇ ਜਿਹੜੇ ਮੌਜੂਦਾ ਸਰਕਾਰ ਹੈ, ਭੰਡ ਮੁੱਖ ਮੰਤਰੀ ਹੈ, ਉਹਨਾਂ ਨੂੰ ਐ ਤੀ, ਕਿਉਂਕਿ ਉਹ ਇੱਕ ਭੰਡ ਹੈ, ਉਹਨੂੰ ਲੋਕਾਂ ਦੀਆਂ ਨਬਜ਼ਾਂ ਪਤਾ। ਉਹਨੂੰ ਇਹ ਤੀ ਵੀ ਮੈਂ ਇਹਨਾਂ ਨੂੰ ਹੁਣੀ ਕਾਇਮ ਕਰਕੇ ਉੱਥੇ ਭੇਜਦਾ ਤਾਂ ਜੋ ਜਿਹੜੀ ਇਲੈਕਸ਼ਨ 'ਚ ਸਾਨੂੰ ਲੋਕ ਹਜ਼ਾਰ ਹਜ਼ਾਰ ਵਾਲਾ ਮੁੱਦਾ ਨਾ ਪੁੱਛਣ। ਜਥੇਬੰਦੀ ਨੇ ਫੈਸਲਾ ਕਰ ਲਿਆ ਵੀ ਉੱਥੇ ਜਾਣਾ। ਜੇ ਉਹ ਸਹੀ ਹੁੰਦੇ ਤਾਂ ਜਿਹੜਾ ਉਰੇ ਹੁਣ ਇੱਕ ਹੋਰ ਫਿਰਦਾ ਇੱਕ ਇਨਕਲਾਬੀ ਟੋਲਾ ਵਿਰੋਧ ਕਰਦਾ, ਇਹ ਤਾਂ ਗਏ ਨਹੀਂ ਸ਼ੰਭੂ ਬਾਰਡਰ ਤੇ। ਲੇਕਿਨ ਸ੍ਰੀ ਨਰਿੰਦਰ ਮੋਦੀ ਦੀ ਫਰਾਖ ਦਿਲੀ ਦੇਖੋ, ਜੇ ਉਹਨਾਂ ਤੋਂ ਕਾਨੂੰਨ ਬਣਾਏ ਨੇ, ਉਹਨਾਂ ਨੇ ਇਹ ਕਿਹਾ ਵੀ ਮੈਂ ਕਿਸਾਨਾਂ ਤੋਂ ਮਾਫੀ ਮੰਗਦਾ ਵੀ ਸਾਨੂੰ ਸਮਝਾਉਣ 'ਚ ਫਰਕ ਰਹਿ ਗਿਆ, ਕੋਈ ਨਹੀਂ, ਅਸੀਂ ਇਹਨੂੰ ਰੱਦ ਕਰਕੇ ਅੱਗੇ ਇਹਨਾਂ ਨਾਲ ਬਹਿ ਕੇ ਕਿਸੇ ਗੱਲ ਕਰਾਂਗੇ। ਮਾਫੀ ਮੰਗੀ ਹੈ ਵੀ ਨਰਿੰਦਰ ਮੋਦੀ ਦੀ ਸਰਕਾਰ, ਸ੍ਰੀ ਅਰਵਿੰਦ ਖੰਨਾ ਜੀ ਖੇਤੀਬਾੜੀ ਮੰਤਰੀ ਬਣਨਗੇ, ਇਹਨਾਂ ਨਾਲੇ ਬਹਿ ਕੇ ਦੁਬਾਰੇ ਆਪਾਂ ਖੇਤੀ ਦੀਆਂ ਵਿਚਾਰਾਂ ਕਰਨੀਆਂ ਨੇ। ਇਹ ਤਾਂ ਉਹੀ ਗੱਲ ਹੈ ਵੀ ਗੱਲੀਂ ਬਾਤੀਂ ਮੈਂ ਬੜੀ, ਕਰਤੂਤੀਂ ਵੱਡੀ, ਉਹ ਤਾਂ ਕਰਤੂਤੀਂ ਵੱਡੇ ਨੇ, ਗੱਲਾਂ ਹੀ ਮਾਰਦੀਆਂ ਨੇ ਉਹਨਾਂ ਨੇ, ਹੋਰ ਕੁਝ ਨਹੀਂ ਹੈਗਾ।
13 ਦੀ 13 ਸੀਟਾਂ ਲੈ ਕੇ ਅਸੀਂ ਝੋਲੀ ਪਾਵਾਂਗੇ, ਮੋਦੀ ਦੀ ਝੋਲੀ ਪਾਵਾਂਗੇ।
ਆਮ ਆਦਮੀ ਪਾਰਟੀ ਦੇ ਆਗੂ ਨੇ, ਵਲੰਟੀਅਰ ਨੇ, ਉਹ ਕਹਿ ਰਹੇ ਨੇ ਕਿ 1 ਨੰਬਰ ਤੇ ਤਾਂ ਅਸੀਂ ਹੈਗੇ ਹੀ ਹੈਗੇ ਆ, ਬਾਕੀ ਤਾਂ 2 ਨੰਬਰ ਦੀ ਦੌੜ ਚੱਲ ਰਹੀ ਆ ਤੇ ਬੀਜੇਪੀ ਤਾਂ ਕਹਿੰਦੇ 3-4 ਨੰਬਰ ਤੇ, ਇੱਥੋਂ ਤੱਕ ਕਹਿ ਰਹੇ। ਤੁਸੀਂ ਕੰਪੇਨ ਵੀ ਕਰ ਰਹੇ ਹੋ, ਕੀ ਲੱਗਦਾ ਬੀਜੇਪੀ ਦਾ ਮੁਕਾਬਲਾ ਕਿਵੇਂ ਰਹਿਣ ਵਾਲਾ?
ਇਹ ਤਾਂ ਦੇਖੋ ਲੋਕਤੰਤਰ ਹੈ, ਜਿੱਥੋਂ ਵੀ ਹਿੰਦੁਸਤਾਨ ਆਜ਼ਾਦ ਹੋਇਆ ਉੱਥੋਂ ਵੋਟਾਂ ਪੈਂਦੀਆਂ ਆ ਰਹੀਆਂ ਨੇ। ਕਈ ਵਾਰ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਸਮੱਸਿਆ ਆਈਆਂ ਨੇ। ਸਮੱਸਿਆ ਵੀ ਸਰਕਾਰਾਂ ਹੀ ਹੱਲ ਕਰਦੀਆਂ ਨੇ, ਕਰਨਾ ਵੀ ਫਰਜ਼ ਬਣਦਾ ਹੈ, ਕੋਈ ਐਡੀ ਗੱਲ ਨਹੀਂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਪ੍ਰਚਾਰ ਆ ਲਗਾਤਾਰ ਜਾਰੀ ਆ। ਬੀਜੇਪੀ ਵੱਲੋਂ ਵੀ ਪ੍ਰਚਾਰ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਭਾਰਤੀ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੀਆਂ ਨੇ। ਵਿਰੋਧ ਦੇ ਬਾਵਜੂਦ ਬੀਜੇਪੀ ਦੇ ਆਗੂ ਨੇ ਜਿਹੜੇ ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ ਤੇ ਦਾਅਵਾ ਵੀ ਠੋਕ ਰਹੇ ਨੇ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ। ਸੋ ਲਗਾਤਾਰ ਲੋਕ ਸਭਾ ਹਲਕਾ ਸੰਗਰੂਰ 'ਚ ਮੌਜੂਦ ਹਾਂ, ਸੰਗਰੂਰ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਬੀਜੇਪੀ ਦੇ ਆਗੂ ਨੇ ਜਿਹੜੇ ਅਹੁਦੇਦਾਰ ਨੇ ਉਹ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ। ਅਰਵਿੰਦ ਖੰਨਾ ਉਮੀਦਵਾਰ ਨੇ ਇੱਥੇ ਕਿ ਅਰਵਿੰਦ ਖੰਨਾ ਜੀ ਵੱਡੀਆਂ ਰੈਲੀਆਂ ਕਰ ਰਹੇ ਨੇ, ਪਰ ਅਸੀਂ ਡੋਰ ਟੂ ਡੋਰ ਜਾ ਕੇ ਆਪਣੀ ਕੰਪੇਨ ਕਰ ਰਹੇ ਹਾਂ, ਆਪਣਾ ਪ੍ਰਚਾਰ ਕਰ ਰਹੇ ਹਾਂ। ਸੋ ਪ੍ਰਚਾਰ ਦੇ ਤਹਿਤ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਰਾਮ ਸਿੰਘ ਮੱਟਰਾ ਮੌਜੂਦ ਨੇ। ਮੱਟਰਾ ਸਾਹਿਬ, ਕਿਵੇਂ ਦੇਖਦੇ ਹੋ, ਪ੍ਰਚਾਰ ਜਾਰੀ ਆ ਤੁਹਾਡਾ, ਬੈਨਰ ਲੈ ਕੇ ਡੋਰ ਟੂ ਡੋਰ ਹੋ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪ੍ਰਚਾਰ ਕਰਨਾ, ਅਸੀਂ ਪਾਰਟੀ ਦੇ ਵਫਾਦਾਰ ਵਰਕਰ ਹਾਂ। ਸਾਡਾ ਫਰਜ਼ ਹੈ ਪਾਰਟੀ ਦਾ, ਸ੍ਰੀ ਅਰਵਿੰਦ ਖੰਨਾ ਜੀ ਦਾ, ਉਹ ਹਲਕਾ ਸੰਗਰੂਰ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ, ਬੜੇ ਅੱਛੇ ਵਧੀਆ ਇਨਸਾਨ ਨੇ, ਉਹਨਾਂ ਦਾ ਸਾਰਿਆਂ ਨਾਲ ਪਿਆਰ ਹੈ, ਉਹਨਾਂ ਦੀ ਕਿਸੇ ਨਾਲ ਵੀ ਵਿਰੋਧ ਨਹੀਂ, ਨਾ ਹੀ ਉਹ ਕਿਸੇ ਨੂੰ ਮਾੜਾ ਸ਼ਬਦ ਕਹਿੰਦੇ ਨੇ। ਇਸ ਲਈ ਇਨਸਾਨੀਅਤ ਦਾ ਕੰਮ ਕਰਦੇ ਨੇ, ਲੋਕ ਸੇਵਾ ਦਾ ਕੰਮ ਕਰਦੇ ਨੇ, ਲੋਕ ਉਹਦੇ ਨਾਲ ਨੇ। ਠੀਕ ਹੈ, ਜਿਹੜੀ ਵਿਰੋਧ ਵਾਲੀ ਗੱਲ ਹੈ, ਭਾਰਤੀ ਕਿਸਾਨ ਯੂਨੀਅਨ ਉਹ ਵਿਰੋਧ ਕਰੇ, ਉਹਨਾਂ ਦਾ ਹੱਕ ਹੈ, ਰਾਈਟ ਹੈ, ਪਰ ਵਿਰੋਧ ਕਰਨ ਦਾ ਕੁਝ ਕਾਰਨ ਹੈ। ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ, ਉਹਨਾਂ ਦਾ ਰਾਈਟ ਹੈ, ਉਹ ਹੱਕ ਹੈ, ਪਰ ਵਰਕਰਾਂ ਦਾ ਆਪਦਾ ਹੱਕ ਹੈ, ਕੈਂਡੀਡੇਟ ਦਾ ਵੀ ਹੱਕ ਹੈ। ਇਸ ਲਈ ਅਸੀਂ ਅਰਵਿੰਦ ਖੰਨਾ ਜੀ ਨੂੰ ਲੋਕ ਸਭਾ ਤੋਂ ਵੱਧ ਤੋਂ ਵੱਧ ਵੋਟਾਂ ਨਹੀਂ, ਸਾਡਾ ਯਤਨ ਹੈ ਉਹਨੂੰ ਜਿਤਾਉਣ ਦਾ। ਜੇ ਕੋਈ ਅੱਛਾ ਇਨਸਾਨ ਜਿੱਤ ਕੇ ਜਾਂਦਾ ਹੈ, ਇਲਾਕੇ ਦਾ ਭਲਾ ਹੋਣਾ ਹੈ, ਪੰਜਾਬ ਦਾ ਭਲਾ ਹੋਣਾ ਹੈ। ਇਸ ਲਈ ਉਹਨਾਂ ਦਾ ਅਸੀਂ ਤਾਂ ਪੂਰਾ ਦਿਲੋਂ ਤਨੋਂ ਮਨੋਂ ਡਟ ਕੇ ਘਰ ਘਰ ਜਾ ਕੇ ਉਹਨਾਂ ਦਾ ਪ੍ਰਚਾਰ ਕਰ ਰਹੇ ਹਾਂ, ਇੱਕ ਇੱਕ ਵੋਟ ਪਾਓ।
ਜੀ ਮਟਰਾ ਸਾਹਿਬ, ਪਰ ਗੱਲ ਸਾਹਮਣੇ ਆਉਂਦੀ ਆ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਕਿਸਾਨ ਉਹੀ ਯਾਦ ਕਰਵਾਈ ਜਾਂਦੇ ਨੇ ਕਿ ਬੀਜੇਪੀ ਆਹ ਕੁਝ ਕਰ ਰਹੀ ਹੈ ਜੀ। ਜਿਹੜੇ ਅਸਲ ਕਿਸਾਨ ਨੇ ਉਹ ਬੀਜੇਪੀ ਵੱਲ ਵੇਖਣ ਵੀ ਨਾ, ਇੱਥੋਂ ਤੱਕ ਕਹਿ ਰਹੇ ਨੇ। ਉਹ ਕਹਿ ਰਹੇ ਨੇ ਵੀ ਵੋਟਾਂ ਪਾਉਣੀਆਂ ਤਾਂ ਦੂਰ ਦੀ ਗੱਲ, ਤੇ ਤੁਸੀਂ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਤੁਹਾਨੂੰ?
ਦੇਖੋ, ਉਸ ਗੱਲਾਂ ਦੇ ਵਿੱਚ ਤਾਂ ਅਸੀਂ ਵੀ ਕੋਈ ਖਿਲਾਫ ਨਹੀਂ ਹਾਂ। ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨਾਲ ਤਾਂ ਅਸੀਂ ਵੀ ਸਮਰਥਨ ਕਰਦੇ ਹਾਂ। ਦੇਖੋ, ਸੈਂਟਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸਾਡੇ ਪੰਜਾਬ ਦੀਆਂ ਸਮੱਸਿਆ ਉਹ ਹੱਲ ਕਰਨਾ ਸੈਂਟਰ ਦਾ ਹੀ ਕੰਮ ਹੈ, ਸੈਂਟਰ ਦੇ ਹੱਥ 'ਚ ਪੰਜਾਬ ਦੀ ਸਟੇਟ ਦੀ ਬਾਗਡੋਰ ਹੈ, ਉਹਦੇ ਨਾਲ ਤਾਂ ਅਸੀਂ ਵੀ ਸਮਰਥਨ ਕਰਦੇ ਹਾਂ। ਸੇ ਬਿਲਕੁਲ ਅਸੀਂ ਵੀ ਕਹਿੰਦੇ ਹਾਂ ਵੀ ਉਹ ਹੱਕ ਹੈ ਜਿਹੜਾ ਪੰਜਾਬ ਨੂੰ ਮਿਲਣਾ ਚਾਹੀਦਾ।
ਠੀਕ ਹੈ।
ਹਾਂ, ਬਿਲਕੁਲ।
ਨਹੀਂ, ਪਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਦੋਂ ਸਮਾਂ ਸੀ ਜੇ ਉਦੋਂ ਹੀ ਕਿਸਾਨਾਂ ਨੂੰ ਉੱਥੋਂ ਉਠਾ ਦਿੰਦੇ, ਉਹਨਾਂ ਨੂੰ ਚਲੋ ਭਰੋਸੇ 'ਚ ਲੈ ਲੈਂਦੇ ਜਾਂ ਗੱਲਬਾਤ ਉਹਦੀ ਵੀ ਫੇਰ ਇਲੈਕਸ਼ਨ 'ਚ ਥੋੜਾ ਠੀਕ ਰਹਿਣਾ ਸੀ ਬੀਜੇਪੀ ਦਾ?
ਦੇਖੋ, ਉਹ ਵੱਡੀਆਂ ਗੱਲਾਂ ਨੇ, ਉਹ ਸਮੇਂ ਦੇ ਲਿਹਾਜ਼ ਨਾਲ ਕਿਸਾਨ ਯੂਨੀਅਨ ਦੀ ਜਿਹੜੀ ਮੈਨੇਜਮੈਂਟ ਕਰਦੀ ਸੀ ਉਹਨਾਂ ਲੀਡਰਾਂ ਨੂੰ ਪਤਾ ਹੈ, ਜਾਂ ਸੈਂਟਰ ਦੇ ਵਿੱਚ ਜਿਹੜੀ ਅਫਸਰਸ਼ਾਹੀ ਸਰਕਾਰ ਦੇ ਨੁਮਾਇੰਦੇ ਉਹ ਉਹਨਾਂ ਦੇ ਵਿੱਚ ਬਹਿ ਕੇ ਕਰਦੇ, ਤੇ ਉਹਦਾ ਜਵਾਬ ਤਾਂ ਇਹ ਦੇ ਸਕਦੇ ਨੇ, ਆਪਾਂ ਉਸ ਦੇ ਵਿੱਚ ਹੈ ਹੀ ਨਹੀਂ, ਆਪਾਂ ਉਹਦੇ ਵਿੱਚੋਂ ਕੀ ਜਵਾਬ ਦੇ ਸਕਦੇ ਹਾਂ? ਉਹਨਾਂ ਗੱਲਾਂ ਬਾਰੇ ਤਾਂ ਜਵਾਬ ਉਹ ਦੋਏ ਧਿਰਾਂ ਦੇ ਸਕਦੇ ਨੇ।
ਠੀਕ ਹੈ। ਤੁਹਾਨੂੰ ਕਿਵੇਂ ਲੱਗਦੀ ਹੈ ਬੀਜੇਪੀ ਦੀ ਵੇਵ, ਕਿਵੇਂ ਲੱਗਦੀ ਹੈ? ਵਿਰੋਧੀ ਤਾਂ ਕਹਿ ਰਹੇ ਨੇ ਕਿ ਬਾਹਰ ਆ ਜੀ ਬੀਜੇਪੀ ਤਾਂ ਜਮੀ ਸਾਈਡ ਤੇ ਆ, ਕਿਉਂਕਿ ਵਿਰੋਧ ਤਾਂ ਬਹੁਤ ਜ਼ਿਆਦਾ ਹੋ ਰਹੀ ਆ, ਤੁਸੀਂ ਕੰਪੇਨ ਵੀ ਕਰ ਰਹੇ ਹੋ, ਕੀ ਲੱਗਦਾ ਬੀਜੇਪੀ ਦਾ ਮੁਕਾਬਲਾ ਕਿਵੇਂ ਰਹਿਣ ਵਾਲਾ?
ਇਹ ਤਾਂ ਦੇਖੋ ਲੋਕਤੰਤਰ ਹੈ, ਜਿੱਥੋਂ ਵੀ ਹਿੰਦੁਸਤਾਨ ਆਜ਼ਾਦ ਹੋਇਆ ਉੱਥੋਂ ਵੋਟਾਂ ਪੈਂਦੀਆਂ ਆ ਰਹੀਆਂ ਨੇ। ਕਈ ਵਾਰ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਸਮੱਸਿਆ ਆਈਆਂ ਨੇ, ਸਮੱਸਿਆ ਵੀ ਸਰਕਾਰਾਂ ਹੀ ਹੱਲ ਕਰਦੀਆਂ ਨੇ, ਕਰਨਾ ਵੀ ਫਰਜ਼ ਬਣਦਾ, ਕੋਈ ਐਡੀ ਗੱਲ ਨਹੀਂ। ਦੇਖੋ, ਜਿਹੜਾ ਮਾਹੌਲ ਹੈ ਬਹੁਤ ਵਧੀਆ ਹੈ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਗੱਲ ਬਹੁਤ ਵਧੀਆ ਉੱਭਰ ਕੇ ਆ ਗਈ, ਲੋਕਾਂ ਨੂੰ ਗਿਆਨ ਹੋ ਗਿਆ, ਗਿਆਨ ਹੋ ਗਿਆ ਲੋਕਾਂ ਨੂੰ ਪਾਰਟੀਆਂ ਬਾਰੇ, ਲੀਡਰਾਂ ਬਾਰੇ। ਜਿਹੜੇ ਅੱਛੇ ਇਨਸਾਨ ਨੇ ਉਹਨਾਂ ਨੂੰ ਲੋਕ ਵੋਟ ਦੇਣਗੇ।
ਜਾਣੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਨਸਾਨਾਂ ਨੂੰ ਦੇਖਣਗੇ ਉਮੀਦਵਾਰ, ਇਨਸਾਨ ਕਿਵੇਂ ਦਾ, ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੋ?
ਦੇਖੋ, ਕੈਂਡੀਡੇਟ ਤਾਂ ਪਾਰਟੀ ਦਾ ਹੀ ਹੈ, ਕੈਂਡੀਡੇਟ ਪਾਰਟੀ ਦੀ ਹੈ, ਪਰ ਉਹਦੇ ਵਿੱਚ ਇਨਸਾਨੀਅਤ ਵੀ ਹੈ ਨਾ। ਪਾਰਟੀਆਂ ਨਾਂ ਦੀਆਂ ਹੁੰਦੀਆਂ ਨੇ, ਇਨਸਾਨ ਚੰਗੇ ਮਾੜੇ ਹੁੰਦੇ ਨੇ। ਇਸ ਲਈ ਦੋਏ ਚੀਜ਼ਾਂ ਬਰਾਬਰ ਤੁਰੀਆਂ ਹੁੰਦੀਆਂ ਨੇ, ਪਾਰਟੀ ਵੀ ਦੇਖਣਗੇ, ਇਨਸਾਨੀਅਤ ਵੀ ਦੇਖਣਗੇ।
ਬਿਲਕੁਲ। ਝਨੇੜੀ ਸਾਹਿਬ, ਕਿਵੇਂ ਦੇਖਦੇ ਹੋ, ਵਿਰੋਧਤਾ ਤੇ ਵਿਰੋਧਤਾ ਹੋ ਰਹੀ ਆ, ਤੁਸੀਂ ਕੰਪੇਨ ਕਰ ਰਹੇ ਹੋ, ਅਰਵਿੰਦ ਖੰਨਾ ਜਦੋਂ ਪਿੰਡਾਂ 'ਚ ਜਾਂਦੇ ਨੇ ਉੱਥੇ ਕਿਸਾਨ ਵਿਰੋਧ ਕਰ ਰਹੇ ਨੇ, ਕੀ ਲੱਗਦਾ ਤੁਹਾਨੂੰ ਕਿਵੇਂ ਦਾ, ਜਾਣੀ ਕਿ ਨਤੀਜਾ ਕਿਵੇਂ ਦਾ ਰਹਿਣ ਵਾਲਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜ਼ਰੀਏ ਸਮੁੱਚੇ ਜਿਹੜੇ ਦਰਸ਼ਕ ਨੇ ਤੁਹਾਨੂੰ ਦੇਖਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਟਰਲ ਟੀਵੀ ਦਾ ਧੰਨਵਾਦ। ਗੱਲ ਜਿਹੜਾ ਵਿਰੋਧ ਦੀ ਹੋ ਰਹੀ ਹੈ, ਗੱਲ ਦੇਖੋ ਇਹ ਆ ਵੀ ਅਸੀਂ ਆਪਣੀ ਪਾਰਟੀ ਦਾ ਕੰਮ ਕਰਦੇ ਹਾਂ ਔਰ ਜੋ ਪੰਜਾਬ ਲਈ ਜਾਂ ਸਿੱਖਾਂ ਲਈ ਜਾਂ ਦੇਸ਼ ਦੇ ਹਿੱਤ ਲਈ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤਾ, ਉਹ ਪਹਿਲੀਆਂ ਕਿਸੇ ਸਰਕਾਰਾਂ ਨੇ ਨਹੀਂ ਕੀਤਾ। ਸਾਡੇ ਕਿਸਾਨਾਂ ਦੀ ਇਹ ਗੱਲ ਕਰ ਲਓ, ਮੰਨ ਲਓ ਜਦੋਂ ਅਸੀਂ ਪਹਿਲਾਂ ਦੇਖਦੇ ਤੇ ਲੰਮੇ ਸਮੇਂ ਤੋਂ ਕਾਂਗਰਸ ਦੀ ਸਰਕਾਰ ਰਹੀ ਹੈ, ਲੰਮੇ ਸਮੇਂ ਤੇ 70 ਸਾਲ ਉਹਨਾਂ ਨੇ ਰਾਜ ਕੀਤਾ। ਜੇ ਅਸੀਂ ਸਾਡੀ ਫਸਲ ਦਾ ਭਾਅ ਦੇਖਦੇ ਤੇ 10 ਰੁਪਈਏ, 15 ਰੁਪਈਏ, 7 ਰੁਪਈਏ ਇਹ ਰਹਿੰਦਾ। ਮੰਨ ਲਓ ਜਿਸ ਦਿਨ ਤੋਂ 2014 ਤੋਂ ਸ੍ਰੀ ਨਰਿੰਦਰ ਮੋਦੀ ਦੀ ਸਰਕਾਰ ਬਣੀ ਹੈ, ਕਦੇ ਵੀ 100 ਰੁਪਏ ਤੋਂ ਘੱਟ ਨਹੀਂ ਵਧਿਆ ਰੇਟ ਸਾਡਾ MSP ਦਾ, ਜਿਹੜਾ ਰੇਟ ਕਣਕ ਦਾ ਜਾਂ ਜੀਰੀ ਦਾ ਹੁੰਦਾ, ਉਹ ਦੇਖੋ ਸਾਡੇ ਕਿਸਾਨਾਂ ਦੇ ਹਿੱਤ ਦੀ ਇਹ ਗੱਲ ਹੈ ਨਾ। ਠੀਕ ਹੈ, ਜਿਹੜੀ ਗੱਲ ਤੁਸੀਂ ਕਿਹਾ ਵੀ ਉੱਥੋਂ ਜਿਹੜੇ ਸ਼ੰਭੂ ਬਾਰਡਰ ਤੇ ਬੰਦੇ ਬੈਠੇ ਨੇ ਉਹਨਾਂ ਨੂੰ ਉਸੇ ਦਿਨ ਠਾਲਿਆ ਜਾਂਦਾ, ਉਹ ਉੱਠਦੇ ਤਾਂ ਤਾਂ ਨਾ ਜੇ ਉਹ ਕਿਸਾਨ ਹੁੰਦੇ ਜਾਂ ਉਹ ਯੂਨੀਅਨ ਆਉਂਦੇ। ਉਹਨਾਂ ਦੇ ਮਗਰਲੇ ਪਾਸੇ ਪਾਰਟੀਆਂ ਨੇ, ਸਾਡੇ ਜਿਹੜੇ ਮੌਜੂਦਾ ਸਰਕਾਰ ਹੈ, ਭੰਡ ਮੁੱਖ ਮੰਤਰੀ ਹੈ, ਉਹਨਾਂ ਨੂੰ ਐ ਤੀ, ਕਿਉਂਕਿ ਉਹ ਇੱਕ ਭੰਡ ਹੈ, ਉਹਨੂੰ ਲੋਕਾਂ ਦੀਆਂ ਨਬਜ਼ਾਂ ਪਤਾ ਹੈ, ਉਹਨੂੰ ਇਹ ਤੀ ਵੀ ਮੈਂ ਇਹਨਾਂ ਨੂੰ ਹੁਣੀ ਕਾਇਮ ਕਰਕੇ ਉੱਥੇ ਭੇਜਦਾ ਤਾਂ ਜੋ ਜਿਹੜੀ ਇਲੈਕਸ਼ਨ 'ਚ ਸਾਨੂੰ ਲੋਕ ਹਜ਼ਾਰ ਹਜ਼ਾਰ ਵਾਲਾ ਮੁੱਦਾ ਨਾ ਪੁੱਛਣ, ਸਾਡੀਆਂ ਮੰਗਾਂ ਨੂੰ ਉਹ ਗੱਲਾਂ ਸਾਡੇ ਨੂੰ ਸਵਾਲ ਨਾ ਕਰਨ। ਕਿਉਂਕਿ ਜਿਸ ਦਿਨ ਐਲਾਨ ਕੀਤਾ ਜਥੇਬੰਦੀਆਂ ਡੱਲੇਵਾਲ ਸਾਹਿਬ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਦਿੱਲੀ ਜਾਣਾ, ਉਸ ਤੋਂ ਪਹਿਲਾਂ ਇੱਕ ਚੰਡੀਗੜ੍ਹ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਉਹਨੂੰ ਉਸੇ ਦਿਨ ਕਿਹਾ ਵੀ 10 ਫਸਲਾਂ ਤੇ MSP ਦੇ ਦਿੰਦੇ ਆ, 10 ਤਾਂ ਅਸੀਂ ਬੀਜਦੇ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਤਾਂ 23 ਫਸਲਾਂ ਤੇ MSP ਦਿਓ। 23 ਫਸਲਾਂ ਨਾ ਅਸੀਂ ਬੀਜਣੀਆਂ ਨੇ ਨਾ ਕਰਨੀਆਂ ਨੇ। ਫਿਰ ਸਾਨੂੰ ਜਿਹੜੀ MSP ਹੈ ਪੰਜਾਬ ਤੇ ਹਰਿਆਣੇ ਨੂੰ ਤਾਂ ਮਿਲ ਰਹੀ ਹੈ, ਝੋਨੇ ਤੇ ਵੀ ਮਿਲਦੀ ਹੈ, ਕਣਕ ਤੇ ਵੀ ਮਿਲਦੀ ਹੈ, ਲੇਕਿਨ ਅਸੀਂ ਪੂਰੇ ਦੇਸ਼ ਦਾ ਠੇਕਾ ਲਿਆ ਹੋਇਆ ਪੰਜਾਬ ਦੇ ਕਿਸਾਨ ਇਹਨਾਂ ਨੇ, ਜਥੇਬੰਦੀਆਂ ਨੇ। ਇਹ ਕਿਉਂਕਿ ਇਹਨਾਂ ਨੂੰ ਐ ਹੈ, ਇਹਨਾਂ ਨੂੰ ਪੰਜਾਬ ਨਾਲ ਪਿਆਰ ਨਹੀਂ, ਇਹਨਾਂ ਦਾ ਉਰੇ ਫੰਡ ਫੁੰਡ ਇਕੱਠੇ ਕਰਕੇ।
ਤੁਸੀਂ ਸਰਵਣ ਸਿੰਘ ਪੰਧੇਰ ਨੂੰ ਕਿਸਾਨ ਨਹੀਂ ਮੰਨਦੇ ਜਾਂ ਡੱਲੇਵਾਲ ਸਾਹਿਬ ਨੂੰ ਕਿਸਾਨ ਨਹੀਂ ਮੰਨਦੇ? ਜਿਵੇਂ ਤੁਸੀਂ ਕਿਹਾ ਵੀ ਉਹ ਕਿਸਾਨ ਨਹੀਂ ਹੈਗੇ, ਉਹਨਾਂ ਦੇ ਬੈਕ ਤੇ ਕੁਝ ਆ ਜਾਂ ਕੀ ਗੱਲਬਾਤ ਆ?
ਜਥੇਬੰਦੀਆਂ ਬਣ ਗਈਆਂ ਨਾ, ਕਿਸਾਨ ਤਾਂ ਅਸੀਂ ਵੀ ਕਿਸਾਨ ਆ, ਸਾਨੂੰ ਨਹੀਂ ਕਿਸਾਨ ਮੰਨਦੇ, ਅਸੀਂ ਕਿਸਾਨ ਆ।
ਸਾਡੇ ਪ੍ਰਧਾਨ ਨੇ ਜੋ ਪੰਜਾਬ ਦੇ ਸ੍ਰੀ ਸੁਨੀਲ ਜਾਖੜ, ਉਹ ਵੀ ਕਿਸਾਨ ਨੇ, ਸਾਰੇ ਸਾਡੇ ਪਾਰਟੀ 'ਚ ਆਗੂ ਨੇ, ਕਿਸਾਨ ਨੇ। ਲੇਕਿਨ ਕਿਸਾਨ ਦਾ ਜਿਹੜਾ ਇੱਕ ਸਿਸਟਮ ਹੈ, ਉਹਨਾਂ ਨੇ ਇੱਕ ਜਥੇਬੰਦੀ ਨੇ ਫੈਸਲਾ ਕਰ ਲਿਆ ਵੀ ਉੱਥੇ ਜਾਣਾ। ਜੇ ਉਹ ਸਹੀ ਹੁੰਦੇ ਤਾਂ ਜਿਹੜਾ ਉਰੇ ਹੁਣ ਇੱਕ ਹੋਰ ਫਿਰਦਾ ਇੱਕ ਇਨਕਲਾਬੀ ਟੋਲਾ ਵਿਰੋਧ ਕਰਦਾ, ਇਹ ਤਾਂ ਗਏ ਨਹੀਂ ਸ਼ੰਭੂ ਬਾਰਡਰ ਤੇ, ਨਾ ਉਗਰਾਹਾਂ ਸਾਹਿਬ ਗਏ ਨੇ, ਨਾ ਰਾਜੇਵਾਲ ਸਾਹਿਬ ਗਏ ਨੇ, ਨਾ ਡਕੌਂਦਾ ਗਰੁੱਪ ਗਏ, ਇਹ ਤਾਂ ਗਏ ਨਹੀਂ। ਇਹ ਤਾਂ ਕਹਿੰਦੇ ਉਹਨਾਂ ਦਾ ਕੰਮ ਹੈ।
ਨਹੀਂ, ਇਹ ਕਹਿ ਰਹੇ ਨੇ ਅਸੀਂ ਨਾਲ ਆ ਉਹਨਾਂ ਦੇ, ਊਂ ਬਸ ਊਂ ਗਏ ਨੇ ਵੀ ਨਾਲ ਆ।
ਨਹੀਂ ਨਾਲ ਕਿੱਥੇ ਆ ਉਹ? ਕਿਉਂ ਉੱਥੇ ਫਿਰ ਡਾਂਗਾ ਉਹ ਖਾਣੇ, ਉਰੇ ਮਲਾਈ ਇਹ ਖਾਣ। ਦੇਖੋ, ਇਹ ਕੋਈ ਕੰਮ ਨਹੀਂ ਵੱਖੋ ਵੱਖਰੀਆਂ ਪਾਰਟੀਆਂ ਦਾ ਸਕਦੀ। ਇਹਨਾਂ ਨਾਲ ਉਹਨਾਂ ਦਾ ਕੋਈ ਹੋਇਆ ਨਹੀਂ ਹੋਣਾ, ਉਹਨਾਂ ਨਾਲ ਹੋ ਗਿਆ, ਚਾਹੇ ਉਹ ਕਾਂਗਰਸ ਨੇ ਲਾ ਲਓ, ਕਿਉਂਕਿ ਉਹ ਇੱਕ ਜਿਹੜੀਆਂ ਇਹ ਜਥੇਬੰਦੀਆਂ ਨੇ, ਆਗੂ ਨੇ, ਇਹ ਕਿਸੇ ਨਾ ਕਿਸੇ ਪਾਰਟੀਆਂ ਨਾਲ ਜੁੜ ਗਈਆਂ ਵੀ ਸਿਰਫ ਬੀਜੇਪੀ ਦੇ ਹੀ ਵਿਰੋਧ ਕਰਨਾ। ਤੁਸੀਂ ਡੱਲੇਵਾਲ ਦਾ ਤਾਂ ਬਿਆਨ ਸੁਣੀ ਹੈ, ਉਦੋਂ ਸੋਸ਼ਲ ਮੀਡੀਆ ਤੇ ਚੱਲਦਾ ਸੀ ਵੀ ਯਾਰ ਬੀਜੇਪੀ ਨੇ ਰਾਮ ਮੰਦਿਰ ਦੇ ਨਾਂ ਤੇ ਐਡਾ ਵੱਡਾ ਇਹਨਾਂ ਦਾ ਨਾਂ ਬਣਾ, ਸਾਡੇ ਲਈ ਤਾਂ ਓਨਾ ਟਾਈਮ ਹੀ ਨਹੀਂ ਵੀ ਅਸੀਂ ਇਹਨਾਂ ਦਾ ਗ੍ਰਾਫ ਦੇਖ ਸਕੀਏ। ਉਹ ਡੱਲੇਵਾਲ ਦਾ ਬਿਆਨ ਸਰੇਆਮ ਜੋ ਸਹੀ ਸੱਚ ਮੂੰਹੋਂ ਨਿਕਲ ਗਿਆ ਸੀ।
ਠੀਕ ਹੈ,
ਦੂਜੀ ਗੱਲ ਦੇਖੋ ਇਹ ਹੈ ਵੀ ਜਿਹੜੀ ਇੱਕ ਡੋਰ ਟੂ ਡੋਰ ਗੱਲ ਹੈ, ਅਸੀਂ ਕਈ ਪਿੰਡਾਂ 'ਚ ਅੱਜ ਗਿਆ, ਮੰਨ ਲਓ ਇਹ ਨੌਜਵਾਨ ਜਿਹੜੇ ਸਾਡੇ ਸ਼ਹਿਰ ਵਾਲੇ ਨੇ ਸ਼ਹਿਰ 'ਚ ਗਏ ਨੇ, ਉਦੋਂ ਬਾਅਦ ਸ਼ਾਮ ਨੂੰ ਆ ਕੇ ਅਸੀਂ ਇਸ ਉਰੇ ਜਿਹੜਾ ਸਾਡੀ ਦਫ਼ਤਰ ਦੀ ਰਿਪੋਰਟ ਭੇਜਣੀ ਹੁੰਦੀ ਉਹਦੇ ਲਈ ਅਸੀਂ ਅੱਜ ਇਕੱਠੇ ਹੋਏ ਤੇ ਉਰੇ।
ਠੀਕ ਹੈ। ਨਹੀਂ, ਤੁਹਾਨੂੰ ਕੀ ਲੱਗਦਾ ਕਿਵੇਂ ਦਾ ਰਹਿਣ ਵਾਲਾ? ਕਿਉਂਕਿ ਕਈ ਚਰਚਾਵਾਂ ਹੁੰਦੀਆਂ ਨੇ ਕਿ ਬੀਜੇਪੀ ਨੂੰ ਸ਼ਹਿਰੀ ਵੋਟ ਜ਼ਿਆਦਾ ਪਊ, ਪਿੰਡਾਂ ਵਾਲੀ ਘੱਟ ਪਊ, ਇੰਨੇ ਪਰਸੈਂਟ ਪਊ, ਉਹ ਹੋਊਗੀ। ਤੁਹਾਡੀ ਜੱਜਮੈਂਟ ਕੀ ਆ?
ਦੇਖੋ, ਸ਼ਹਿਰੀ ਭਰਾ ਵੀ ਵੋਟ ਪਾਉਣਗੇ, ਸਾਡੇ ਪਿੰਡਾਂ ਵਾਲੇ ਭਰਾ ਵੀ ਪਾਉਣਗੇ। ਦੇਖੋ, ਗੱਲ ਉਹੀ ਗੱਲ ਹੈ ਵੀ ਇਹਨਾਂ ਨੂੰ ਨਾ ਇਹ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਜਾਂ ਉਹ ਕਰੀ ਜਾਂਦੇ ਵੀ ਸ਼ਹਿਰੀ, ਅਸੀਂ ਕਹਿੰਦੇ ਵੀ ਜਿਹੜਾ ਰਾਮ ਮੰਦਿਰ ਬਣਾਇਆ ਉਹ ਇੱਕ ਧਰਮ ਦਾ ਸਥਾਨ ਹੈ, ਉਹ ਬਣਾਤਾ, ਉਹਨੂੰ ਬਣਾ ਕੇ ਅਸੀਂ ਤਾਂ ਉਹਦੇ ਲਈ ਇਹ ਧੰਨਵਾਦ ਕਰਦੇ ਹਾਂ। ਸਾਡੇ ਜਿਹੜੇ ਭਰਾ ਨੇ ਹਿੰਦੂ ਭਰਾ, ਸਾਰੇ ਧਰਮ ਇੱਕ ਸਾਂਝੇ ਨੇ। ਅਸੀਂ ਉਹਦੇ ਲਈ ਇਹ ਧਰਮ ਕਰਦੇ ਵੀ 500 ਸਾਲ ਦਾ ਰੌਲਾ ਚੱਲਦਾ ਸੀ, ਐਂ ਲੱਗਦਾ ਸੀ ਵੀ ਜਦੋਂ ਕੋਈ ਮੰਦਿਰ ਮਸਜਿਦ ਚੋਂ ਬਣੂਗਾ ਪਤਾ ਨਹੀਂ ਦੇਸ਼ 'ਚ ਕੀ ਹੋਣਾ, ਕੋਈ ਰੌਲਾ ਨਹੀਂ। ਉਹ ਸ੍ਰੀ ਨਰਿੰਦਰ ਮੋਦੀ ਦੀ ਸਿਆਣਪ ਮੁਤਾਬਕ 500 ਸਾਲ ਪੁਰਾਣਾ ਜਿਹੜਾ ਕੇਸ ਸੀ ਉਹ ਸੁਲਝ ਗਿਆ, ਉੱਥੇ ਰਾਮ ਮੰਦਿਰ ਬਣ ਗਿਆ। ਉਹ ਸਾਡੇ ਹਿੰਦੂ ਭਰਾਵਾਂ ਦੀ ਇੱਕ ਉੱਥੇ ਉਹ ਹੈ, ਆਸਥਾ ਹੈ, ਉਹਨੂੰ ਉਹ ਮੰਨਦੇ ਆ। ਪਰ ਸਾਡੇ ਪਿੰਡਾਂ ਲਈ, ਸਿੱਖਾਂ ਲਈ ਵੀ ਕੋਈ ਘੱਟ ਨਹੀਂ ਕੀਤਾ ਮੋਦੀ ਸਾਹਿਬ ਨੇ। ਤੁਹਾਡੇ ਸਾਹਮਣੇ ਹੈ, ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਠੀਕ ਹੈ। ਉਦੋਂ ਬਾਅਦ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਲਾਲ ਕਿਲੇ ਤੇ ਮਨਾਇਆ।
ਬਹੁਤ ਲੋਕ ਕਹਿੰਦੇ ਨੇ ਕਿ ਬਹੁਤ ਕੁਝ ਕੀਤਾ, ਪਰ ਉੱਥੇ ਜਿੱਥੇ ਕਿਸਾਨਾਂ ਦੀਆਂ ਸਮੱਸਿਆਵਾਂ ਦੀ ਵੀ ਉਹ ਸਹੀ ਤਰੀਕੇ ਨਾਲ ਹੱਲ ਕਰਨ 'ਚ ਅਸਫਲ ਰਹੇ ਨੇ ਨਰਿੰਦਰ ਮੋਦੀ।
ਦੇਖੋ, ਬੜੀਆਂ ਵੱਡੀਆਂ ਮੀਟਿੰਗਾਂ ਹੋਈਆਂ ਨੇ। ਤੁਸੀਂ ਪਹਿਲਾਂ ਦੇਖੋ, ਸਰਕਾਰਾਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਸਾਡੇ ਤੇ ਐਡਾ ਵੱਡਾ ਜਿਹੜਾ ਸਿੱਖ ਧਰਮ ਤੇ 84 ਦੇ ਦੰਗੇ, ਅਕਾਲ ਤਖਤ ਸਾਹਿਬ ਢਾਹਿਆ, ਜੇ ਵਿੱਚ ਸਾਡੇ ਬੰਦੇ ਕਹਿੰਦੇ ਨਾ ਜਿਹੜੇ ਕਾਂਗਰਸ ਵਾਲੇ ਨੇ ਮਾੜੇ ਮੋਟੇ, ਉਹ ਸਾਡੇ ਜ਼ਿਮੀਂਦਾਰ ਭਰਾ, ਸਿੱਖ ਭਰਾ ਨੇ, ਉੱਥੇ ਜੀ ਸੰਤ ਰਹਿੰਦੇ ਤੇ ਨਾ ਤਾਂ ਦੁੱਖ। ਜਿਹੜੇ ਹੋਰ ਤੇ 26 ਗੁਰਦੁਆਰਿਆਂ ਤੇ ਹਮਲਾ ਕੀਤਾ ਤੇ ਉੱਥੇ ਕੋਈ ਸੰਤ ਨਹੀਂ ਰਹਿੰਦੀ, ਸੰਤ ਭਿੰਡਰਾਂ ਵਾਲਾ ਇੱਕ ਥਾਵੇਂ ਰਹਿੰਦੇ ਤੇ, ਠੀਕ ਹੈ। ਉਸ ਗੱਲ ਤੇ ਉਹਨਾਂ ਨੇ ਤਾਂ ਅੱਜ ਤੱਕ ਉਹ ਪਰਿਵਾਰ ਨੇ ਮਾਫੀ ਨਹੀਂ ਮੰਗੀ। ਲੇਕਿਨ ਸ੍ਰੀ ਨਰਿੰਦਰ ਮੋਦੀ ਦੀ ਫਰਾਖ ਦਿਲੀ ਦੇਖੋ, ਜੇ ਉਹਨਾਂ ਤੋਂ ਕਾਨੂੰਨ ਬਣਾਏ ਨੇ, ਉਹਨਾਂ ਨੇ ਇਹ ਕਿਹਾ ਵੀ ਮੈਂ ਕਿਸਾਨਾਂ ਤੋਂ ਮਾਫੀ ਮੰਗਦਾ ਵੀ ਸਾਨੂੰ ਸਮਝਾਉਣ 'ਚ ਫਰਕ ਰਹਿ ਗਿਆ, ਕੋਈ ਨਹੀਂ, ਅਸੀਂ ਇਹਨੂੰ ਰੱਦ ਕਰਕੇ ਅੱਗੇ ਇਹਨਾਂ ਨਾਲ ਬਹਿ ਕੇ ਕਿਸੇ ਗੱਲ ਕਰਾਂਗੇ। ਮਾਫੀ ਮੰਗੀ ਹੈ। ਇੱਕ ਸਾਡਾ ਜਿਹੜਾ ਪੰਜਾਬ ਹੈ, ਸਾਡਾ ਕਲਚਰ ਹੈ, ਸਾਡਾ ਧਰਮ ਹੈ, ਉਹ ਜਿਹਨੇ ਮਾਫੀ ਮੰਗ ਲਈ ਉਹਨੂੰ ਬਖਸ਼ਣਯੋਗ ਹੈ।
ਠੀਕ ਹੈ।
ਹਾਂ,
ਬਿਲਕੁਲ। ਬਾਕੀ ਮੁਕਾਬਲਾ ਕਿਵੇਂ ਦਾ ਰਹਿਣ ਵਾਲਾ ਸੰਗਰੂਰ ਸੀਟ ਤੇ, ਕਿਵੇਂ ਲੱਗਦਾ? ਤੁਹਾਡੀ ਜੱਜਮੈਂਟ ਕੀ ਆ, ਤੁਹਾਡਾ ਮਤਲਬ ਸੋਚਣੀ ਕੀ ਆ, ਜਿਵੇਂ ਦੀ ਵੇਵ ਚੱਲ ਰਹੀ ਆ?
ਦੇਖੋ, ਜਿਹੜਾ ਮੁਕਾਬਲਾ ਹੈ, ਮੁਕਾਬਲਾ ਹੁੰਦਾ ਹੈ, ਅਸੀਂ ਦੇਖਦੇ ਹਾਂ ਉਮੀਦਵਾਰ ਦਾ ਚਿਹਰਾ, ਉਮੀਦਵਾਰ ਦੇ ਪਿਛਲੇ ਕੰਮ, ਉਮੀਦਵਾਰ ਦਾ ਸਮਾਜ ਸੇਵਾ ਪ੍ਰਤੀ ਕੀ ਹੈ। ਉਹਦੇ 'ਚ ਸਾਰਿਆਂ ਨਾਲੋਂ ਮੂਹਰੇ ਸ੍ਰੀ ਅਰਵਿੰਦ ਖੰਨਾ ਜੀ ਨੇ। ਅਰਵਿੰਦ ਖੰਨਾ ਜੀ ਲੱਖ ਪਲੱਸ ਤੋਂ ਜਿੱਤਣਗੇ ਔਰ ਸਾਨੂੰ ਵਾਹਿਗੁਰੂ ਅੱਗੇ ਅਸੀਂ ਅਰਦਾਸ ਵੀ, ਆਸ ਵੀ ਹੈ ਸਾਨੂੰ ਵੀ ਨਰਿੰਦਰ ਮੋਦੀ ਦੀ ਸਰਕਾਰ ਬਣੂਗੀ। ਵੀ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ, ਜਿਹੜੇ ਜਥੇਬੰਦੀਆਂ ਦੇ ਭਰਾ ਨੇ, ਚਲੋ ਅਸੀਂ ਕਿਸਾਨ ਵੈਸੇ ਕਹਿ ਦਿੰਦੇ ਹਾਂ, ਕਿਸਾਨ ਉਹ ਹੈ ਹੀ ਨਹੀਂ, ਉਹ ਤਾਂ ਜਥੇਬੰਦੀਆਂ ਦੇ ਆਗੂ ਹੋ ਗਏ, ਜਿਵੇਂ ਸਾਨੂੰ ਉਹ ਮੰਨਦੇ ਨਹੀਂ ਨਾ ਕਿਸਾਨ ਵੀ ਅਸੀਂ ਪਾਰਟੀ 'ਚ ਬਣ ਗਏ। ਉਹਨਾਂ ਨੂੰ ਕਹਿਣਾ ਵੀ ਨਰਿੰਦਰ ਮੋਦੀ ਦੀ ਸਰਕਾਰ, ਸ੍ਰੀ ਅਰਵਿੰਦ ਖੰਨਾ ਜੀ ਖੇਤੀਬਾੜੀ ਮੰਤਰੀ ਬਣਨਗੇ, ਇਹਨਾਂ ਨਾਲੇ ਬਹਿ ਕੇ ਦੁਬਾਰੇ ਆਪਾਂ ਖੇਤੀ ਦੀਆਂ ਵਿਚਾਰਾਂ ਕਰਨੀਆਂ ਨੇ। ਵੀ ਇਸ ਕਰਕੇ ਤੁਸੀਂ ਅਰਵਿੰਦ ਖੰਨਾ ਦਾ ਵਿਰੋਧ ਕੋਈ ਕਾਰਨ ਦੱਸੋ ਵੀ ਕਿਉਂ ਕਰਦੇ ਹੋ। ਅਰਵਿੰਦ ਖੰਨਾ ਪਿਛਲੀ ਵਾਰੀ ਕੋਈ ਸਰਕਾਰ 'ਚ ਨਹੀਂ ਸੀ, ਪਿਛਲੀ ਵਾਰੀ ਉਹਨੇ ਕਿਸੇ ਨੂੰ ਕੁਝ ਕਿਹਾ ਨਹੀਂ, ਅਸੀਂ ਵਿਰੋਧ ਕਿਸ ਗੱਲ ਤੇ ਕਰਦੇ ਨਾ। ਦੇਖੋ, ਐਂ ਜੇ ਹਰ ਇੱਕ ਬੰਦੇ ਦਾ ਕਰਨਾ, ਉਹ ਤਾਂ ਵਧੀਆ ਗੱਲ ਤਾਂ ਹੈ ਨਹੀਂ।
ਤੁਸੀਂ ਕਹਿੰਦੇ ਹੋ ਕਿ 1 ਲੱਖ ਵੋਟ ਦੇ ਫਰਕ ਨਾਲ ਜਿੱਤਣਗੇ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਪਿੰਡਾਂ 'ਚੋਂ ਇੱਕ ਵੀ ਵੋਟ ਅਰਵਿੰਦ ਖੰਨਾ ਨੂੰ ਨਹੀਂ ਪੈਂਦੀ, ਫਿਰ ਤੁਸੀਂ ਉਹ ਜੱਜਮੈਂਟ ਕਿਵੇਂ ਲਾ ਰਹੇ ਹੋ?
ਦੇਖੋ, ਗੱਲ ਇਹ ਹੈ, ਮੈਂ ਵੀ ਪਿੰਡ 'ਚ ਰਹਿਣਾ, ਹੁਣ ਤਾਂ ਬਹੁਤ ਘੱਟ ਵਿਰੋਧ ਹੈ। ਪਿਛਲੀ ਜੋ 2022 ਚ ਤੀ, ਉਦੋਂ ਮੇਰੇ ਪਿੰਡੋਂ 223 ਵੋਟਾਂ ਪਈਆਂ ਤੀਆਂ, ਅਸੀਂ ਕਿਸਾਨਾਂ ਨੇ ਪਾਈਆਂ ਨੇ। ਸਾਰੇ ਕਿਸਾਨ ਜਿਹੜੇ ਭਰਾ ਨੇ ਨਾ ਜਥੇਬੰਦੀਆਂ ਦੇ ਆਗੂ, 99% ਤਾਂ ਵੋਟ ਹੀ ਨਹੀਂ ਪਾਉਣ ਜਾਂਦੇ। ਇਹ ਕਹਿੰਦੇ ਸਾਡੇ ਤਾਂ ਉਸ ਨੂੰ ਮੰਨਦੇ ਨਹੀਂ ਅਸੀਂ ਇਹ। ਇਹਨਾਂ ਨੋਟਾ, ਅਸੀਂ ਕਹਿੰਦਾ ਨੋਟਾ ਨੂੰ ਹੀ ਪਾਇਓ। ਸਾਡੇ ਜਥੇਬੰਦੀਆਂ ਦੇ ਆਗੂਆਂ ਦੀਆਂ ਇਹੋ ਜਿਹੀਆਂ ਨਾਲ ਮੇਰੇ ਨਾਲ ਗੱਲਾਂ ਹੋਈਆਂ, ਜਿਹੜੇ ਕਹਿੰਦੇ ਅਸੀਂ ਤਾਂ ਕਦੇ ਵੋਟ ਹੀ ਨਹੀਂ ਪਾਈ। ਉਹ ਉਹਨਾਂ ਨੇ ਨਾ ਕਦੇ ਪਹਿਲਾਂ ਕਿਸੇ ਨੂੰ ਪਾਈ ਆ ਉਹਨਾਂ ਨੇ। ਮੈਨੂੰ ਉਹ ਇਹ ਦੱਸ ਦੇਣ ਵੀ ਉਹ ਕਿਹੜੇ ਨੂੰ, ਕਿਹਨੂੰ ਚੰਗਾ ਸਮਝਦੇ ਨੇ, ਕਿਹਨੂੰ ਵੋਟ ਪਾਉਣਗੇ। ਜੋ ਆਪਦੇ ਆਪ ਨੂੰ ਚੰਗਾ ਸਮਝ ਲੈਣ, ਉਹ ਆਪ ਨੂੰ ਪਾ ਲੈਣ, ਆਪ ਖੜੇ ਹੋ ਜਾਣ।
ਠੀਕ ਹੈ।
ਇਹ ਤਾਂ ਉਹੀ ਗੱਲ ਹੈ ਵੀ ਗੱਲੀਂ ਬਾਤੀਂ ਮੈਂ ਬੜੀ, ਕਰਤੂਤੀ ਵੱਡੀ। ਉਹ ਤਾਂ ਕਰਤੂਤੀ ਵੱਡੇ ਨੇ, ਗੱਲਾਂ ਹੀ ਮਾਰਦੀਆਂ ਨੇ, ਉਹਨਾਂ ਨੇ ਹੋਰ ਕੁਝ ਨਹੀਂ ਹੈਗਾ।
ਠੀਕ ਹੈ, ਯਾਨੀ ਕਿ ਪਿੰਡਾਂ ਵਾਲੀ ਕਮਾਂਡ ਤਾਂ ਫਿਰ ਤੁਸੀਂ ਸਾਂਭ ਰੱਖੀ ਆ ਵੀ ਜਿੱਥੇ ਅਰਵਿੰਦ ਖੰਨਾ ਜੀ ਜਾ ਰਹੇ ਨੇ ਉਹ ਜਾ ਰਹੇ ਨੇ, ਜਾਂ ਤੁਸੀਂ ਫਿਰ ਇੱਧਰ ਡੋਰ ਟੂ ਡੋਰ ਚੱਲ
ਨਹੀਂ, ਦੇਖੋ, ਸਾਡਾ ਜਿਹੜਾ ਸੰਗਰੂਰ ਵਿਧਾਨ ਸਭਾ ਹਲਕਾ ਹੈ, ਇਹ 'ਚ ਅਰਵਿੰਦ ਖੰਨਾ ਪਿਛਲੇ 2 ਸਾਲਾਂ ਤੋਂ ਲਗਾਤਾਰ ਸੰਗਤ 'ਚ ਜਾਂਦੇ ਨੇ, ਹਰ ਦੁੱਖ ਸੁੱਖ 'ਚ ਜਾਂਦੇ ਨੇ, ਹਰ ਪਿੰਡ 'ਚ ਉਹਨਾਂ ਦੀ ਮੈਡੀਕਲ ਸਹੂਲਤ ਜਾਂਦੀ ਹੈ। ਹਲਕਾ ਵੱਡਾ ਹੈ, ਕੁਛ ਸਾਨੂੰ ਟਿਕਟ ਦੀ ਦੇਰੀ ਹੋਈ ਹੈ ਪਾਰਟੀ ਵੱਲੋਂ, ਇਸ ਕਰਕੇ ਜਿਹੜੀ ਅਰਵਿੰਦ ਖੰਨਾ ਜੀ ਨੇ ਬਾਕੀ 8 ਵਿਧਾਨ ਸਭਾ ਹਲਕਿਆਂ 'ਚ ਜਾਣਗੇ। ਸੰਗਰੂਰ ਵਿਧਾਨ ਸਭਾ ਹਲਕਾ, ਸ਼ਹਿਰੀ ਭਰਾ ਸਾਡੇ ਸ਼ਹਿਰ 'ਚ ਬੜੇ ਹੋਏ ਨੇ, ਜਿਹੜੇ ਦਿਹਾਤੀ ਨੇ, ਪਿੰਡਾਂ ਵਾਲੇ ਭਰਾ ਨੇ, ਉਹ ਅਸੀਂ ਪਿੰਡਾਂ 'ਚ ਡੋਰ ਟੂ ਡੋਰ ਕਰਦੇ ਹਾਂ। ਬਾਕੀ ਇੱਕ ਬੀਜੇਪੀ ਦੀ ਇੱਕ ਪਾਲਿਸੀ ਹੈ, ਮੇਰਾ ਬੂਥ ਸਭ ਸੇ ਮਜ਼ਬੂਤ, ਵੀ ਹਰ ਇੱਕ ਬੰਦਾ ਆਪੋ ਆਪਦੇ ਬੂਥ 'ਚ ਬਹਿ ਕੇ ਕੰਮ ਕਰੇ। ਜੇ ਸਾਡੇ ਬੂਥ 'ਚ ਹੀ ਨਹੀਂ, ਮੇਰੇ ਪਿੰਡ 'ਚ ਹੀ ਨਹੀਂ ਵੋਟ ਪੈਣੀ, ਤਾਂ ਮੈਂ ਭਵਾਨੀਗੜ੍ਹ ਆ ਕੇ ਜਾਂ ਕਿਤੇ ਆ ਕੇ ਕੀ ਕਰੂੰਗਾ? ਇਸ ਗੱਲ ਤੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਨਾਅਰਾ ਹੈ, ਮੇਰਾ ਬੂਥ ਸਭ ਸੇ ਮਜ਼ਬੂਤ ਨੂੰ ਅਸੀਂ ਜਿਹੜਾ ਉਹ ਦੇਖਦੇ ਹੋਏ ਘਰ ਘਰ ਡੋਰ ਟੂ ਡੋਰ ਅਸੀਂ ਕਰਦੇ ਹਾਂ। ਸਾਨੂੰ ਬੜਾ ਵੱਡਾ ਲੋਕਾਂ ਨੇ ਸਤਿਕਾਰ ਦਿੱਤਾ ਪਿੰਡਾਂ 'ਚ। ਅਸੀਂ ਅੱਜ ਵੀ ਗਿਆ, ਜਿਹੜੀਆਂ ਮਾਈਆਂ ਵੀ ਕਹਿੰਦੀਆਂ ਨੇ, ਜਿਨ੍ਹਾਂ ਨੇ ਅਰਵਿੰਦ ਖੰਨੇ ਨੂੰ ਦੇਖਿਆ, ਉਹ ਇਹ ਕਹਿੰਦੀਆਂ ਨੇ ਵੀ ਅਸੀਂ ਭਾਈ ਅਰਵਿੰਦ ਖੰਨੇ ਨੂੰ ਵੋਟ ਪਾਵਾਂਗੇ। ਹੋ ਸਕਦਾ ਕਿਸੇ ਦਾ ਬੀਜੇਪੀ ਨਾਲ ਕੋਈ ਹੋਵੇ ਵੀ ਇਹ ਸਾਡੇ ਕਿਸਾਨਾਂ ਨੂੰ ਕਰਦਾ, ਪਰ ਅਰਵਿੰਦ ਖੰਨਾ ਦੀ ਸ਼ਖਸੀਅਤ ਨੂੰ ਦੇਖ ਕੇ ਸੰਗਰੂਰ ਜਿਹੜਾ ਲੋਕ ਸਭਾ ਹਲਕਾ ਸੀ 1 ਲੱਖ ਤੋਂ ਵੱਧ ਜਿੱਤਾਂਗੇ।
ਠੀਕ ਹੈ, ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੁਸ਼ਾਂਤ ਗਰਗ ਹੈ ਜੀ।
ਅੱਛਾ ਸੁਸ਼ਾਂਤ ਜੀ, ਕਿਵੇਂ ਚੱਲ ਰਿਹਾ, ਕਿਵੇਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਕਿਵੇਂ ਆ ਬੀਜੇਪੀ ਦੀ ਕਿਵੇਂ ਵੇਵ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ। ਘਰ ਘਰ ਪਹੁੰਚ ਕੇ ਮੋਦੀ ਜੀ ਦੀਆਂ ਸਕੀਮਾਂ ਨੂੰ, ਮੋਦੀ ਜੀ ਨੇ ਜੇ ਪੰਜਾਬ ਪ੍ਰਤੀ ਕੀਤੇ ਕੰਮਾਂ ਨੂੰ ਅਸੀਂ ਪਹੁੰਚਾ ਰਹੇ ਹਾਂ, ਇੱਕ ਇੱਕ ਲੋਕ ਤੱਕ ਪਹੁੰਚਾ ਰਹੇ ਹਾਂ। ਬਾਕੀ ਜੋ ਸਾਡੇ ਅਰਵਿੰਦ ਖੰਨਾ ਜੀ ਨੇ ਸੇਵਾ ਕੀਤੀ ਹੈ 25 ਸਾਲ ਤੋਂ ਲਗਾਤਾਰ ਵੀ ਸੰਸਥਾ ਦੇ ਰਾਹੀਂ, ਉਹਦੀ ਜੋ ਸੇਵਾਵਾਂ ਮਾਵਾਂ ਭੈਣਾਂ ਤੱਕ, ਸਾਡੀਆਂ ਸਾਡੇ ਵੀਰਾਂ ਤੱਕ ਜੋ ਵੀ ਪਹੁੰਚੀ ਨੇ, ਅਸੀਂ ਉਹਨਾਂ ਨੂੰ ਯਾਦ ਕਰਾ ਰਹੇ ਹਾਂ ਤੇ ਹੋਰ ਵੀ ਵਾਅਦਾ ਕਰਾ ਰਹੇ ਵੀ ਗਾਹਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜੇ ਖੰਨਾ ਜੀ ਜਿੱਤਦੇ ਨੇ, ਖੰਨਾ ਜੀ ਦੇ ਰਾਹੀਂ ਅਸੀਂ ਇਸ ਇਲਾਕੇ ਦਾ, ਇਸ ਇਲਾਕੇ ਨਿਵਾਸੀਆਂ ਦਾ ਅਸੀਂ ਹੋਰ ਵਿਕਾਸ ਕਰਾਂਗੇ। ਤੇ ਜਿਹੜੀ ਗੱਲ ਤੁਸੀਂ ਜਿਵੇਂ ਜਿਹੜੇ ਅੰਕਲ ਨੇ ਕਹੀ ਹੈ ਵੀ ਤੁਸੀਂ ਕਿਸਾਨ ਜਥੇਬੰਦੀ ਦੀ ਗੱਲ ਕਰਦੇ ਹੋ, ਕਿਸਾਨ ਜਥੇਬੰਦੀ 2022 ਦੀ ਵੋਟਾਂ ਵਿੱਚ ਖੜੇ ਹੋਏ ਸੀਗੇ ਜੀ, ਉਹਨਾਂ ਦਾ ਹਾਲ ਤੁਸੀਂ ਆਪ ਦੇਖ ਚੁੱਕੇ ਹੋ। ਕਿਸਾਨ ਭਰਾਵਾਂ ਦਾ ਉਹਨਾਂ ਜਥੇਬੰਦੀਆਂ ਦਾ ਕੋਈ ਭਰੋਸਾ ਨਹੀਂ, ਉਹ ਵੀ ਦੇਖ ਰਹੇ ਨੇ ਸਾਨੂੰ ਕੋਈ ਐਸਾ ਚਿਹਰਾ ਚਾਹੀਦਾ ਜਿਹੜਾ ਸਾਡੀ ਆਵਾਜ਼ ਬਣੇ। ਤੇ ਕਹਿੰਦੇ ਨੇ ਨਾ ਵੀ ਚੰਗੇ ਵਿਆਹ ਵਾਸਤੇ ਇੱਕ ਵਿਚੋਲੀਆ ਵਧੀਆ ਚਾਹੀਦਾ ਹੁੰਦਾ, ਜਿੰਨਾ ਵਧੀਆ ਵਿਚੋਲੀਆ ਹੋਊਗਾ ਉਹ ਚੱਜ ਦਾ ਵਿਚੋਲੀਆ ਅੱਜ ਤੱਕ ਇਹਨਾਂ ਜਥੇਬੰਦੀਆਂ ਨੇ ਬਚਾਉਣ ਨਹੀਂ ਦਿੱਤਾ। ਇਹ ਵਿਚੋਲੇ ਬਣ ਕੇ ਖੰਨਾ ਜੀ ਇਸ ਇਲਾਕੇ ਦੇ, ਪੂਰੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਨਗੇ ਜੀ।
ਬਿਲਕੁਲ, ਕਿਹਾ ਜਾਂਦਾ ਹੁੰਦਾ ਕਿ ਸ਼ਹਿਰੀ ਵੋਟ ਆ ਜਿਹੜੀ ਇਹ ਜ਼ਿਆਦਾ ਕਾਂਗਰਸ ਨੂੰ ਵੀ ਪੈਂਦੀ ਆ ਤੇ ਬੀਜੇਪੀ ਨੂੰ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਇੱਧਰ, ਤੁਹਾਨੂੰ ਸ਼ਹਿਰਾਂ ਦੀ ਵੇਵ ਕਿਵੇਂ ਲੱਗ ਰਹੀ ਆ?
ਬਿਲਕੁਲ ਇਹ ਜੀ, ਤੁਸੀਂ ਜਿਹੜਾ ਰਾਮ ਮੰਦਰ ਦਾ ਮੁੱਦਾ ਰੱਖਿਆ, ਦੇਖੋ ਕਈ ਲੋਕ ਕਹਿੰਦੇ ਨੇ ਇਹਨਾਂ ਨੇ ਕਿਹੜਾ ਇਹਨਾਂ ਨੇ ਬਣਾਇਆ, ਸੁਪਰੀਮ ਕੋਰਟ ਨੇ ਬਣਾਇਆ। ਬਿਲਕੁਲ ਠੀਕ ਹੈ, ਸੁਪਰੀਮ ਕੋਰਟ ਨੇ ਬਣਾਇਆ। ਸਨ 80 ਤੋਂ ਲੈ ਕੇ 2022 ਤੱਕ ਅੱਜ ਤੱਕ ਕਿਹਨੇ ਇਹਨੂੰ ਹਾਂ ਦਾ ਨਾਰਾ ਮਾਰਿਆ? ਔਰ ਹਾਂ ਦੇ ਮਾਰੇ ਨਾਰੇ ਦਾ ਜਿਹੜਾ ਮੁੱਲ ਹੈ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਵੀ ਕਿਵੇਂ ਮੋੜੀਦਾ। ਉਹ ਮਲੇਰਕੋਟਲਾ ਇਸ ਦੀ ਜਿੰਦੀ ਜਾਂਦੀ ਐਗਜ਼ਾਮਪਲ ਹੈ। ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀਗਾ ਉਹ ਅੱਜ ਹਿੰਦੂ ਵੋਟ ਉਹਨਾਂ ਨੂੰ ਵੋਟ ਪਾਊਗਾ ਨਹੀਂ ਪਾਊਗਾ ਜੀ? ਸਾਰੇ ਚਾਹੇ ਕਾਂਗਰਸੀ ਵੀਰ ਹੈ ਚਾਹੇ ਕੋਈ ਵੀ ਹੈ, ਉਹ ਹਿੰਦੂ, ਦੇਖੋ ਅਸੀਂ ਜਨਮ ਤੋਂ ਹਿੰਦੂ ਹਾਂ, ਹਿੰਦੂ ਧਰਮ ਨੂੰ ਮੰਨਦੇ, ਸਨਾਤਨ ਹੁੰਦਾ, ਹਰ ਧਰਮ ਦੀ ਅਸੀਂ ਇੱਜ਼ਤ ਕਰਦੇ ਹਾਂ। 5 ਕਿੱਲਿਆਂ ਦੇ ਵਿੱਚ ਅੱਜ ਬਰਾਬਰ ਮਸਜਿਦ ਵੀ ਬਣ ਰਹੀ ਹੈ, ਪਰ ਉਹਦੀ ਕੋਈ ਗੱਲ ਨਹੀਂ ਕਰ ਰਿਹਾ ਕਿਉਂਕਿ ਇਹਨਾਂ ਨੇ ਧਰਮ ਦਾ ਮੁੱਦਾ ਬਣਾਇਆ ਹੋਇਆ ਜੀ। ਹਮੇਸ਼ਾ ਤੋਂ ਹੀ ਬੀਜੇਪੀ ਨੇ ਜਿਹੜੀ ਗੱਲ ਕਹੀ ਉਹ ਕੀਤੀ ਹੈ, ਚਾਹੇ ਉਸ 370 ਦਾ ਹਟਾਉਣ ਦੀ ਗੱਲ ਹੋਵੇ, ਚਾਹੇ ਉਹ ਜਦੋਂ ਦੋ ਸੀਗੇ ਉਦੋਂ ਵੀ ਐਮਪੀ 'ਚ ਉਦੋਂ ਵੀ ਉਦੋਂ ਹੀ ਗੱਲ ਕੀਤੀ, ਅੱਜ ਜੇ ਅੱਜ ਬਹੁਮਤ 'ਚ ਨੇ ਤਾਂ ਵੀ ਉਹੀ ਗੱਲ ਕੀਤੀ ਹੈ ਜੀ। ਤੁਸੀਂ ਦੇਖੋ ਬੀਜੇਪੀ ਆਪਦੀ ਗੱਲ ਤੋਂ ਕਦੇ ਨਹੀਂ ਪਲਟੀ, ਜੋ ਕਿਹਾ ਉਹ ਕੀਤਾ। ਜੋ ਆਉਣ ਵਾਲੇ ਵਾਅਦੇ ਨੇ ਇਸ ਦੇਸ਼ ਨੂੰ ਦੁਨੀਆ ਦਾ ਨੰਬਰ 1 ਦੇਸ਼ ਬਣਾਉਣਾ, ਦੁਨੀਆ ਦਾ ਨੰਬਰ 1 ਦੇਸ਼ ਬਣਾਉਣਾ, ਉਹ ਆਉਣ ਵਾਲੇ ਟਾਈਮ ਦੇ ਵਿੱਚ 5 ਸਾਲਾਂ ਦੇ ਵਿੱਚ ਮੋਦੀ ਜੀ ਬਣਾਉਣਗੇ।
ਬਿਲਕੁਲ, ਪਰ ਵਿਰੋਧੀ ਕਹਿੰਦੇ ਨੇ ਕਿ ਬੀਜੇਪੀ ਧਾਰਮਿਕ ਰਾਜਨੀਤੀ ਕਰਦੀ ਆ, ਧਰਮ ਦੇ ਮਾਮਲੇ 'ਚ ਕਿਤੇ ਨਾ ਕਿਤੇ ਬੀਜੇਪੀ ਨੇ ਗੜਬੜ ਕੀਤੀ ਆ। ਕਾਂਗਰਸ ਵੀ ਬੋਲ ਰਹੇ ਨੇ ਕਿ ਧਾਰਮਿਕ ਮਸਲਿਆਂ ਤੇ ਜ਼ਿਆਦਾ ਰਾਜਨੀਤੀ ਕਰਨੀ ਨਹੀਂ ਚਾਹੀਦੀ, ਇੱਥੋਂ ਤੱਕ ਕਹਿ ਰਹੇ ਨੇ।
ਵੀਰ ਜੀ, ਕਿਸੇ ਵੀ ਧਰਮ, ਦੇਖੋ ਮੰਨ ਲਓ ਜਿਵੇਂ ਹਿੰਦੂ ਧਰਮ ਦੀ ਗੱਲ ਕਰੀਏ, ਸਾਡੀ ਡਿਮਾਂਡ ਸੀਗੀ ਵੀ ਇਸ ਦੇਸ਼ ਦੇ ਵਿੱਚ ਰਾਮ ਮੰਦਿਰ ਹੋਣਾ ਚਾਹੀਦਾ। ਸਿੱਖ ਭਰਾਵਾਂ ਦੀ ਆਸਥਾ ਦਾ ਕੇਂਦਰ ਅੱਜ ਹਰਿਮੰਦਰ ਸਾਹਿਬ ਬਣਿਆ ਹੋਇਆ, ਬਿਲਕੁਲ ਸਹੀ ਹੈ ਜੀ। ਮੁਸਲਿਮ ਭਰਾਵਾਂ ਦਾ ਜੀ ਮੱਕਾ ਮਦੀਨਾ ਬਣਿਆ ਹੋਇਆ ਜੀ। ਅੱਜ ਇੱਥੇ 85% ਹਿੰਦੂ ਆ, ਤੁਹਾਨੂੰ ਕੀ ਲੱਗਦਾ ਨਹੀਂ ਕਿ ਜੀ ਵੀ ਹਿੰਦੂ ਭਰਾਵਾਂ ਦਾ ਇੱਥੇ ਹਿੰਦੂ ਰਾਮ ਮੰਦਿਰ ਬਣਨਾ ਚਾਹੀਦਾ ਸੀ? ਇਸ 'ਚ ਕੋਈ ਦੋਰਾਇਆ ਹੈ ਜੀ?
ਅੱਜ 85% ਪਾਪੂਲੇਸ਼ਨ ਦੇ ਹੋਣ ਦੇ ਬਾਵਜੂਦ ਅਸੀਂ ਆਪਦਾ ਜਿਹੜਾ ਰਾਮ ਮੰਦਿਰ ਬਣਾਇਆ, ਉਹ ਸੁਪਰੀਮ ਕੋਰਟ ਰਾਹੀਂ ਬਣਾਇਆ। ਤੋ ਇਹ 'ਚ ਗਲਤ ਕੀ ਹੋਇਆ?
ਨਹੀਂ, ਬਾਕੀ ਤੁਹਾਨੂੰ ਕੀ ਲੱਗਦਾ, ਪਹਿਲਾਂ ਅਕਾਲੀ ਦਲ ਨਾਲ ਅਲਾਈਅੰਸ ਹੁੰਦਾ ਸੀ ਬੀਜੇਪੀ ਦਾ, ਦੋ ਤਿੰਨ ਸੀਟਾਂ ਪੰਜਾਬ ਚੋਂ ਆਉਂਦੀਆਂ ਸੀ 13 ਚੋਂ, ਹੁਣ ਕੀ ਲੱਗਦਾ ਕਿਵੇਂ ਦਾ ਰਹਿਣ ਵਾਲਾ? ਜਿਵੇਂ ਤੁਸੀਂ ਰਾਮ ਮੰਦਿਰ ਦੀ ਗੱਲ ਕਰਦੇ ਹੋ ਜਾਂ ਹੋਰ ਵੀ ਜਿਹੜੀਆਂ ਗੱਲਾਂ ਬਾਹਲੀਆਂ ਵਧੀਆ ਲੱਗੀਆਂ ਨੇ, ਵੀ ਐਤਕੀ ਫਿਰ ਸੀਟਾਂ ਦਾ ਕਿਵੇਂ ਲੱਗ ਰਿਹਾ ਤੁਹਾਨੂੰ?
ਅਕਾਲੀ ਦਲ ਨੇ ਹਮੇਸ਼ਾ ਹੀ ਸੁੱਕ ਨਾਲ ਹੀ ਕੀਤੀ ਹੈ ਜੀ ਬੀਜੇਪੀ ਨਾਲ। ਬੀਜੇਪੀ ਦੇ ਲੀਡਰਾਂ ਨੂੰ ਜਾਂ ਬੀਜੇਪੀ ਵਰਕਰਾਂ ਨੂੰ ਕਦੇ ਉੱਤਰ ਨਹੀਂ ਆਉਣ ਦਿੱਤਾ ਜੀ। ਇਸੇ ਕਰਕੇ ਆਪਣੇ ਵਰਕਰਾਂ ਦੀ ਆਵਾਜ਼ ਸੁਣਦੇ ਹੋਏ ਅੱਜ ਬੀਜੇਪੀ ਨੇ ਇਸ ਫੈਸਲਾ ਲਿਆ ਕਿ ਅਸੀਂ ਇੰਡੀਵਿਜੂਅਲ ਲੈਵਲ ਤੇ ਅਸੀਂ ਪੰਜਾਬ 'ਚ ਲੜਾਂਗੇ ਔਰ ਲੋਕਾਂ ਦਾ ਸਾਡਾ ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ, ਅਸੀਂ ਬਹੁਤ ਖੁਸ਼ ਹਾਂ। ਸਾਨੂੰ ਲੱਗਦਾ ਵੀ ਇਹ ਬਹੁਤ ਵਧੀਆ ਫੈਸਲਾ ਲਿੱਤਾ ਗਿਆ ਜੀ ਔਰ ਇਹ ਹੱਕ 'ਚ ਜਾਊਗਾ। 13 ਦੀ 13 ਸੀਟਾਂ ਲੈ ਕੇ ਅਸੀਂ ਝੋਲੀ ਪਾਵਾਂਗੇ, ਮੋਦੀ ਜੀ ਝੋਲੀ ਪਾਵਾਂਗੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਨਰਿੰਦਰ ਕੁਮਾਰ ਸ਼ੈਲੀ ਜੀ।
ਅੱਛਾ ਸ਼ੈਲੀ ਜੀ, ਕਿਵੇਂ ਦੇਖਦੇ ਹੋ, ਕੰਪੇਨ ਚੱਲ ਰਹੀ ਹੈ, ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ?
ਕੰਪੇਨ ਚੱਲ ਰਹੀ ਹੈ ਜੀ, ਸਾਡੇ ਹਰ ਵਰਕਰ ਦੇ ਵਿੱਚ ਬੜਾ ਉਤਸ਼ਾਹ ਹੈ। ਅਸੀਂ ਪਿਛਲੇ 3 ਦਿਨਾਂ ਤੋਂ ਡੋਰ ਟੂ ਡੋਰ ਭਵਾਨੀਗੜ੍ਹ ਕਰ ਰਹੇ ਹਾਂ। ਜਿਸ ਬੰਦੇ ਕੋਲ ਵੀ ਅਸੀਂ ਗਏ ਹਾਂ, ਜਿਸ ਘਰ ਦਾ ਵੀ ਅਸੀਂ ਬੂਹਾ ਖੜਕਾਇਆ, ਹਰੇਕ ਨੇ ਸਾਨੂੰ ਪੋਜ਼ਿਟਿਵ ਹੀ ਮਤਲਬ ਆਪਣੀ ਦਿੱਤੀ ਹੈ।
ਠੀਕ ਹੈ, ਸੰਗਰੂਰ 'ਚ ਕੀ ਲੱਗਦਾ ਮੁਕਾਬਲਾ ਕਿਸ ਕਿਸ ਉਮੀਦਵਾਰ ਦਾ ਰਹਿਣ ਵਾਲਾ?
ਸੰਗਰੂਰ 'ਚ ਮੁਕਾਬਲੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ। ਦੇਖੋ, ਅਰਵਿੰਦ ਖੰਨਾ ਜੀ ਨੇ ਇੱਕ ਬੇਦਾਗ ਤੇ ਮਤਲਬ ਨਿਰਸਵਾਰਥ ਸੇਵਾ ਕਰਨ ਵਾਲੇ ਪਰਸਨ ਨੇ, ਹਰ ਬੰਦਾ ਉਹਨਾਂ ਨੂੰ ਜਾਣਦਾ, 25 ਸਾਲ ਤੋਂ ਉਹ ਸੇਵਾ ਕਰ ਰਹੇ ਨੇ। ਬਾਕੀ ਬੀਜੇਪੀ ਦੀ ਜਿਹੜੀ ਆਪਣੀ ਵੋਟ ਬੈਂਕ ਹੈ, ਦੇਖੋ ਤਾਂ ਹੈ ਹੀ ਹੈ, ਅਰਵਿੰਦ ਖੰਨਾ ਜੀ ਦਾ ਜਿਹੜਾ ਆਪਣਾ ਇੱਕ ਅਲੱਗ ਆਧਾਰ ਹੈ। ਇਸ ਕਰਕੇ ਸਾਨੂੰ ਕੋਈ ਲੱਗਦਾ ਨਹੀਂ ਵੀ ਇਸ ਮਤਲਬ ਸਾਡੇ ਕੋਈ ਮੁਕਾਬਲੇ 'ਚ ਹੈ। ਅਸੀਂ ਆਪਣੀ ਜਿੱਤ ਸਾਨੂੰ ਸਾਫ਼ ਦਿਖ ਰਹੀ ਹੈ।
ਠੀਕ ਹੈ, ਆਮ ਆਦਮੀ ਪਾਰਟੀ ਦੇ ਆਗੂ ਨੇ, ਵਲੰਟੀਅਰ ਨੇ, ਉਹ ਕਹਿ ਰਹੇ ਨੇ ਕਿ ਇੱਕ ਨੰਬਰ ਤੇ ਤਾਂ ਅਸੀਂ ਹੈਗੇ ਹੀ ਹੈਗੇ ਆ, ਬਾਕੀ ਤਾਂ 2 ਨੰਬਰ ਦੀ ਦੌੜ ਚੱਲ ਰਹੀ ਆ ਤੇ ਬੀਜੇਪੀ ਤਾਂ ਕਹਿੰਦੇ 3-4 ਨੰਬਰ ਤੇ ਇੱਥੋਂ ਤੱਕ ਕਹਿ ਰਹੇ ਨੇ।
ਦੇਖੋ, ਵਿਰੋਧੀਆਂ ਦਾ ਤਾਂ ਕਹਿਣਾ ਹੀ ਹੈ ਜੀ, ਵਿਰੋਧੀਆਂ ਕੋਲ ਕੁਝ ਹੈ ਨਹੀਂਗਾ। ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦਾ, ਜਦੋਂ ਉਹਨਾਂ ਨੇ ਇੱਕ ਹਵਾ ਬਣਾਈ ਸੀ, ਝੂਠ ਦੇ ਪਲੰਦੇ ਲੈ ਕੇ ਲੋਕਾਂ ਦੇ ਵਿੱਚ ਉਹ ਗਏ, ਲੋਕਾਂ ਨੂੰ ਏਡੇ ਏਡੇ ਸੁਪਨੇ ਦਿਖਾਏ, ਪਰ ਅੱਜ ਉਹ 2 ਸਾਲਾਂ ਦੇ ਵਿੱਚ ਉਹ ਕੁਝ ਨਹੀਂ ਉਹਨਾਂ ਨੇ ਕਰਕੇ ਦੇਖਿਆ। ਤੁਸੀਂ ਦੇਖਿਆ ਵੀ ਜਿੰਨੀ ਵੋਟ ਬੈਂਕ ਪਹਿਲਾਂ ਆਮ ਆਦਮੀ ਪਾਰਟੀ ਦੀ ਸੀ ਜਾਂ ਜਿੰਨਾ ਵਰਕਰ ਦਿਲ ਤੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕਰ ਰਿਹਾ ਸੀ, ਮੈਨੂੰ ਉਹਨਾਂ ਦਾ ਅੱਜ ਵਰਕਰ ਕਿਤੇ ਵੀ ਦਿਖ ਨਹੀਂ ਰਿਹਾ, ਕਿਤੇ ਉਹਨਾਂ ਦਾ ਕੋਈ ਸਾਨੂੰ ਪ੍ਰਚਾਰ ਨਹੀਂ ਦਿਖ ਰਿਹਾ।
ਠੀਕ ਹੈ, ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ, ਲੈ ਕੇ ਆਏ ਨੇ, ਕੀ ਲੱਗਦਾ ਤੁਹਾਨੂੰ?
ਸੁਖਪਾਲ ਸਿੰਘ ਖਹਿਰਾ, ਦੇਖੋ ਜੀ, ਬੰਦੇ ਲੋਕ ਹੈ ਜਿਹੜੇ ਇੱਥੋਂ ਦੇ ਸੰਗਰੂਰ ਦੇ, ਉਹਨਾਂ ਨੂੰ ਜਾਣਦੇ ਨਹੀਂ, ਬਾਹਰੋਂ ਆਏ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਬਾਹਰਲਾ ਬੰਦਾ ਆ ਕੇ ਕਦੇ ਸੇਵਾ ਕਰ ਦੋ। ਠੀਕ ਹੈ, ਆਪਣਾ ਆਏ ਨੇ, ਆ ਕੇ ਆਪਣੇ ਗੱਲਾਂ ਬਾਤਾਂ ਲੋਕਾਂ ਨਾਲ ਕਰਨਗੇ, ਪਰ ਨਹੀਂ ਲੋਕਾਂ ਨੇ ਉਹਨਾਂ ਨੂੰ ਮਤਲਬ ਉਹ ਕਰਨਾ।
ਸਿਮਰਨਜੀਤ ਸਿੰਘ ਮਾਨ ਨੇ ਜਿਮਨੀ ਚੋਣ ਜਿੱਤੀ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹਨਾਂ ਦੀ ਵੇਵ ਵੀ ਲੱਗਦੀ ਹੈ ਕਿ ਅਪ ਹੋ ਰਹੀ ਹੈ ਜੀ।
ਸਿਮਰਨਜੀਤ ਸਿੰਘ ਮਾਨ ਦਾ ਤਾਂ ਇਹ ਹੈ ਜੀ, ਉਦੋਂ ਦੇਖੋ ਕੋਈ ਪਾਰਟੀਆਂ ਕੋਲ ਕੁਝ ਹੈ ਨਹੀਂ ਸੀਗਾ, ਆਮ ਆਦਮੀ ਪਾਰਟੀ ਦਾ ਵੀ ਕੋਈ ਉਹ ਨਹੀਂ ਸੀਗਾ, ਬੀਜੇਪੀ ਦਾ ਕੋਈ ਆਪਣਾ ਆਧਾਰ ਨਹੀਂ ਸੀਗਾ। ਉਸ ਟਾਈਮ ਬੀਜੇਪੀ ਦੇ ਵਰਕਰ ਸੀਗੇ ਜਿਹੜੇ ਉਹ ਸ਼ਾਂਤ ਸੀਗੇ, ਕਿਉਂਕਿ ਅਕਾਲੀ ਦਲ ਨਾਲ ਗੱਠਜੋੜ ਸੀਗਾ। ਬਾਕੀ ਜਿਹੜਾ ਹੁਣ ਵਾਲਾ ਕੋਈ ਇੱਦਾਂ ਮਤਲਬ ਹੁਣ ਮੈਨੂੰ ਕੋਈ ਇੱਦਾਂ ਦਾ ਕੁਝ ਨਹੀਂ ਲੱਗ ਰਿਹਾ। ਸਾਨੂੰ ਤਾਂ ਬੀਜੇਪੀ ਦਾ ਹੀ ਜਿਹੜਾ ਪੂਰਾ ਪ੍ਰੋਪਰ ਜਿਹੜਾ ਸਿਸਟਮ ਹੈ, ਉਹ ਬੀਜੇਪੀ ਹੀ ਆਵੇਗੀ।
ਠੀਕ ਹੈ, ਅਕਾਲੀ ਦਲ ਤੁਹਾਡੀ ਭਾਈਵਾਲ ਪਾਰਟੀ ਰਹੀ ਆ ਪਹਿਲਾਂ ਤੋਂ, ਹੁਣ ਵੀ ਮੈਦਾਨ 'ਚ ਨੇ, ਹੁਣ ਕੀ ਲੱਗਦਾ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਅਕਾਲੀ ਦਲ ਤਾਂ ਜਿਵੇਂ ਹੁਣ ਮੇਰੇ ਭਰਾ ਸੁਸ਼ਾਂਤ ਜੀ ਪਹਿਲਾਂ ਦੱਸ ਹੀ ਚੁੱਕੇ ਨੇ ਕਿ ਸਾਡੇ ਨਾਲ ਉਹਨਾਂ ਦਾ ਜਿਹੜਾ ਗੱਠਜੋੜ ਸੀਗਾ, ਇੰਨੀ ਦੇਰ ਤੋਂ ਅਸੀਂ ਭਾਈਵਾਲ ਰਹੇ ਹਾਂ, ਪਰ ਉਹਨਾਂ ਨੇ ਸਾਡੇ ਨਾਲ ਹਮੇਸ਼ਾ ਮਤਰੇਆਂ ਵਾਲਾ ਸਲੂਕ ਕੀਤਾ। ਸਾਡੇ ਕੋਲ ਇੰਨਾ ਕੋਈ ਸਿਸਟਮ ਬੀਜੇਪੀ ਕੋਲ ਹੈ ਨਹੀਂ ਸੀ, ਵਰਕਰਾਂ ਦੇ ਵਿੱਚ ਉਦੋਂ ਇੰਨਾ ਉਤਸ਼ਾਹ ਨਹੀਂ ਸੀ, ਪਰ ਹੁਣ ਹਰ ਵਰਕਰ ਦੇ ਵਿੱਚ ਵੀ ਇਹ ਉਤਸ਼ਾਹ ਹੈ। ਸਾਨੂੰ ਲੱਗ ਰਿਹਾ ਵੀ ਅਸੀਂ ਆਪਣੇ ਲਈ ਲੜ ਰਹੇ ਹਾਂ, ਆਪਣੀ ਚੋਣ ਲੜ ਰਹੇ ਹਾਂ, ਲੋਕਾਂ ਦਾ ਅਸੀਂ ਕੰਮ ਕੁਝ ਕਰ ਸਕਾਂਗੇ, ਲੋਕਾਂ ਦੇ ਵਿੱਚ ਜਾ ਸਕਾਂਗੇ, ਲੋਕਾਂ ਦੇ ਮਸਲੇ ਹੱਲ ਕਰਾ ਸਕਾਂਗੇ, ਕਿਉਂਕਿ ਪਾਵਰ ਸਾਰੀ ਸਾਡੇ ਕੋਲ ਹੋਏਗੀ ਜਦੋਂ ਅਸੀਂ ਜਿੱਤਾਂਗੇ ਤਾਂ।
ਇਸ ਕਰਕੇ ਮਤਲਬ ਅਕਾਲੀ ਦਲ ਦਾ ਕੋਈ ਬਾਹਲਾ ਵਧੀਆ ਕੋਈ ਹੈ ਨਹੀਂ ਸਿਸਟਮ।
ਠੀਕ ਹੈ। ਜਿਵੇਂ ਝਨੇੜੀ ਸਾਹਿਬ ਨੇ ਕਿਹਾ ਕਿ ਅਰਵਿੰਦ ਖੰਨਾ ਜੇ ਜਿੱਤੇ ਖੇਤੀਬਾੜੀ ਮੰਤਰੀ ਬਣ ਸਕਦੇ ਨੇ, ਬਣਨਗੇ ਜੀ, ਤਾਂ ਮਸਲੇ ਖੇਤੀਬਾੜੀ ਦੇ ਵੀ ਹੱਲ ਹੋਣਗੇ?
ਬਿਲਕੁਲ ਹੋਣਗੇ ਜੀ। ਦੇਖੋ, ਇਹ ਤਾਂ ਇੱਕ ਸ਼ਖਸੀਅਤ ਇੱਦਾਂ ਦੀ ਨੇ ਵੀ ਇਹ ਦਮਦਾਰ ਨੇਤਾ ਨੇ ਜੀ, ਆਪਣੀ ਪਹਿਚਾਣ ਵੀ ਰੱਖਦੇ ਨੇ, ਪੈਠ ਵੀ ਰੱਖਦੇ ਨੇ ਤੇ ਮਤਲਬ ਇਹ ਜਾ ਕੇ ਮਸਲੇ ਹੱਲ ਵੀ ਕਰਵਾਉਣਗੇ। ਇਹਨਾਂ ਦੇ ਆਪਣੇ ਵੀ ਰਿਲੇਸ਼ਨ ਜਿਹੜੇ ਹੈਗੇ, ਉਹ ਤੁਹਾਨੂੰ ਵੀ ਪਤਾ ਵੀ ਕਿਸੇ ਤੋਂ ਲੁਕੇ ਨਹੀਂ ਹੈਗੇ। ਇਸ ਕਰਕੇ ਸਾਨੂੰ ਪੂਰਨ ਪੂਰਨ ਉਮੀਦ ਆ ਵੀ ਇਹ ਹਰ ਵਰਗ ਦੇ ਕੰਮ ਆਉਣਗੇ ਤੇ ਹਰ ਖਿੱਤੇ ਦੇ ਵਿੱਚ ਇਹ ਲੋਕਾਂ ਦਾ ਭਲਾ ਹੀ ਕਰਨਗੇ।
ਬਿਲਕੁਲ ਜੀ। ਸੋ ਬੀਜੇਪੀ ਦੇ ਅਹੁਦੇਦਾਰ ਨੇ, ਵਰਕਰ ਨੇ, ਆਗੂ ਨੇ, ਲਗਾਤਾਰ ਕਹਿ ਰਹੇ ਨੇ ਕਿ ਸਾਡੀ ਵੀ ਜਿੱਤ ਯਕੀਨੀ ਆ, ਕਿਉਂਕਿ ਅਸੀਂ ਕੰਪੇਨ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ। ਬਾਈ ਜੀ ਉਰੀ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੈਂ ਇੱਕ ਸੰਗਰੂਰ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਅਰਵਿੰਦ ਖੰਨਾ ਜੀ ਦਿੱਲੀ ਤੋਂ, ਯੂਪੀ ਤੋਂ, ਜਿੱਥੋਂ ਚਾਹੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਨੇੜਤਾ ਕਰਕੇ ਜਿੱਥੋਂ ਮਰਜ਼ੀ ਲੜ ਸਕਦੇ ਤੇ ਉਹਨਾਂ ਦੇ ਦਿਲ ਦੇ ਵਿੱਚ ਸੰਗਰੂਰ ਹਲਕੇ ਪ੍ਰਤੀ ਦਰਦ ਆ, ਪੰਜਾਬ ਪ੍ਰਤੀ ਦਰਦ ਆ। ਉਹ ਕਹਿੰਦੇ ਮੈਂ ਪੰਜਾਬ ਦੀ ਸੇਵਾ ਕਰਨ ਆਇਆ। ਜੇ ਅਰਵਿੰਦ ਖੰਨਾ ਜੀ ਨੂੰ ਅਸੀਂ ਜਿਤਾ ਕੇ ਭੇਜ ਦਿਓ, ਟੌਪ 5 ਮਿਨਿਸਟਰਾਂ ਵਿੱਚ ਬਣਨਗੇ। ਸਾਨੂੰ ਤਾਂ ਦਿੱਲੀ ਧਰਨਾ ਲਾਉਣ ਦੀ ਲੋੜ ਹੀ ਨਹੀਂ ਪੈਣੀ, ਅਸੀਂ ਤਾਂ ਇੱਥੇ ਸੰਗਰੂਰ ਲਾ ਲਿਆ ਕਰਾਂਗੇ ਯਾਰ। ਜੇ ਸਾਡੀ ਮੰਗ ਨਹੀਂ ਮੰਨਣਗੇ, ਇੱਕ ਵਾਰੀ ਜਿਤਾਓ ਤਾਂ ਸਹੀ, ਫਿਰ ਜਦੋਂ ਮਰਜ਼ੀ ਧਰਨਾ ਲਾਓ, ਅਸੀਂ ਉਹਨਾਂ ਦੇ ਨਾਲ ਖੜਾਂਗੇ ਜੇ ਨਹੀਂ ਮੰਨਣਗੇ। ਹੁਣ ਉਹ ਸਾਡੀ ਗੱਲ ਮੰਨਣ, ਅਰਵਿੰਦ ਖੰਨਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ। ਦਿੱਲੀ ਕਾਹਦੇ ਵਾਸਤੇ ਜਾਂਦੇ ਫਿਰਾਂਗੇ ਆਪਾਂ ਧਰਨਾ ਲਾਉਣ, ਇੱਥੇ ਹੀ ਲਾਵਾਂਗੇ।
ਨਹੀਂ, ਤੁਸੀਂ ਇਹ ਕਹਿੰਦੇ ਹੋ ਕਿ ਅਰਵਿੰਦ ਖੰਨਾ ਜੇ ਪਹਿਲਾਂ ਕੇਂਦਰੀ ਮੰਤਰੀ ਹੁੰਦੇ ਆ, ਮੰਤਰੀ ਮੰਡਲ 'ਚ ਹੁੰਦੇ ਆ, ਧਰਨੇ ਨਾ ਲੱਗਦੇ ਸ਼ੰਭੂ ਬਾਰਡਰ ਜਾਂ ਇੱਥੇ?
ਵੀਰ ਜੀ, ਆਪ ਹੀ ਲੋਕਾਂ ਦੇ ਮਸਲੇ ਹੱਲ ਕਰਦੇ ਜੀ ਉਹ। ਉਹਨਾਂ ਨੇ ਇੱਕ ਵਾਅਦਾ ਕਰਿਆ ਸੀ, ਜੇ ਕਹਿੰਦੇ ਵੀ ਕਿਸਾਨਾਂ ਨਾਲ ਧੱਕਾ ਹੋਊ, ਮੈਂ ਪਾਰਟੀ ਛੱਡੂੰਗਾ, ਸਾਰਾ ਕੁਝ ਛੱਡੂੰਗਾ, ਮੈਂ ਤਾਂ ਲੋਕਾਂ ਦੀ ਸੇਵਾ ਕਰਨ ਆਇਆਗਾ। ਜੇ ਉਹਨਾਂ ਨੇ ਰਾਜਨੀਤੀ ਉਹ ਕਰਨੀ ਹੁੰਦੀ, ਯੂਪੀ ਚੋਂ ਲੜ ਲੈਂਦੇ, ਦਿੱਲੀ ਤੋਂ ਲੜ ਲੈਂਦੇ, ਜਿੱਤ ਪੱਕੀ ਸੀ ਉੱਥੋਂ ਜੀ। ਇਹ ਸਾਡੇ ਵਾਸਤੇ ਆਏ ਨੇ, ਸਾਨੂੰ ਸੋਚਣਾ ਪਊਗੀ ਇਹ ਗੱਲ। ਹਾਂਜੀ।
ਹੁਣ ਕਿਵੇਂ ਦੇਖਦੇ ਹੋ, ਇੱਥੇ ਦਾ ਕੀ ਲੱਗ ਰਿਹਾ ਤੁਹਾਨੂੰ ਸੰਗਰੂਰ ਦਾ?
ਵੀਰ ਜੀ, ਜਿਹੜਾ ਤਾਂ ਲੋਕਾਂ ਨੂੰ ਜੀ ਪੰਜਾਬ ਪ੍ਰਤੀ ਮੋਹ ਹੈ ਜਾਂ ਆਪਦੇ ਜਵਾਕਾਂ ਨੂੰ ਜਿਹੜੇ ਨਹੀਂ ਬਾਹਰ ਭੇਜ ਸਕਦੇ, ਉਹ ਤਾਂ ਚਾਹੁੰਦੇ ਨੇ ਵੀ ਇੱਥੇ ਖੰਨਾ ਸਾਹਿਬ ਜਿੱਤਣ। ਜੇ ਇੱਥੇ ਖੰਨਾ ਸਾਹਿਬ ਜਿੱਤਣਗੇ ਤਾਂ ਹੀ ਫੈਕਟਰੀਆਂ ਆਉਣਗੀਆਂ, ਤਾਂ ਹੀ ਰੁਜ਼ਗਾਰ ਮਿਲਣਗੇ। ਪੰਜਾਬ ਦਾ ਪਾਣੀ ਕਿੰਨਾ ਕੁ ਚਿਰ ਚੱਲ ਜੂ, ਕਿੰਨਾ ਕੁ ਚਿਰ ਖੇਤੀ ਕਰ ਲਾਂਗੇ? 5 ਸਾਲ ਆ, 7 ਸਾਲ ਹੈਗਾ, ਫਿਰ ਅਸੀਂ ਕੀ ਕਰਾਂਗੇ ਦੱਸੋ ਜੀ? ਫੈਕਟਰੀਆਂ ਜ਼ਰੂਰੀ ਨੇ, ਫੈਕਟਰੀਆਂ ਕੇਵਲ ਸ੍ਰੀ ਅਰਵਿੰਦ ਖੰਨਾ ਜੀ ਲਿਆ ਸਕਦੇ ਨੇ, ਕਿਉਂਕਿ ਉਹਨਾਂ ਦੀ ਮੋਦੀ ਜੀ ਨਾਲ ਨਿੱਜੀ ਨੇੜਤਾ, ਅਮਿਤ ਸ਼ਾਹ ਜੀ ਨਾਲ ਨਿੱਜੀ ਨੇੜਤਾ। ਇਹੋ ਜਿਹਾ ਲੀਡਰ ਯਾਰ ਸਾਨੂੰ ਕਿੱਥੋਂ ਮਿਲੂਗਾ?
ਪਰ ਕਿਸਾਨ ਡਰਦੇ ਨੇ, ਕਹਿੰਦੇ ਜੇ ਮੰਡੀਆਂ ਤੋੜਤੀਆਂ ਜੀ, ਆਹ ਕਰਤਾ, ਆੜ੍ਹਤੀਏ ਖਤਮ ਕਰਤੇ, ਉਹ ਕਰਤੇ, ਉਹ ਤੋਂ ਡਰਦੇ ਨੇ ਕਿ ਬੀਜੇਪੀ ਆ ਗਈ ਕਿਤੇ ਇਹ ਨਾ ਕੁਝ ਕਰਦੀ।
ਵੀਰ ਜੀ, ਕਾਹਨੂੰ ਹੁੰਦਾ ਜੀ, ਪਹਿਲਾਂ 5, 10 ਸਾਲ ਹੋ ਗਏ ਮੋਦੀ ਸਾਹਿਬ ਨੂੰ ਜੀ, ਕਿੰਨੀਆਂ ਕੁ ਮੰਡੀਆਂ ਤੋੜਤੀਆਂ ਉਹਨਾਂ ਨੇ ਜੀ। ਇੱਕ ਇੱਥੇ ਕਈ ਕਹਿੰਦੇ ਨੇ ਜੀ ਜ਼ਮੀਰਾਂ ਦੀ ਗੱਲ ਕਰਦੇ ਨੇ, ਡਿਪੂ ਲੈ ਕੇ ਉਹਨਾਂ ਦੀਆਂ ਜ਼ਮੀਰਾਂ ਵਿਕ ਜਾਂਦੀਆਂ ਨੇ ਖੁਦ ਦੀਆਂ ਜੀ।
ਠੀਕ ਹੈ।
ਹਾਂਜੀ।
ਬਾਕੀ ਕੀ ਲੱਗਦਾ, ਮੁਕਾਬਲਾ ਕਿਵੇਂ ਦਾ ਰਹਿ ਰਿਹਾ?
ਵੀਰ ਜੀ, ਮੁਕਾਬਲਾ ਤਾਂ ਇਹੀ ਹੈ, ਖੰਨਾ ਸਾਹਿਬ ਜਿੱਤਣਗੇ 100% ਜੀ। ਬਾਕੀ ਜਿਹੜਾ ਸੱਚਾ ਬੰਦਾ ਹੁੰਦਾ, ਰੱਬ ਵੀ ਸਾਥ ਦਿੰਦਾ ਹੈ। ਹਾਂਜੀ।
ਬਿਲਕੁਲ। ਫੱਗੂਵਾਲ ਸਾਹਿਬ, ਜੱਜਮੈਂਟਾਂ ਤੇ ਜੱਜਮੈਂਟਾਂ ਲੱਗ ਰਹੀਆਂ ਨੇ। ਜਦੋਂ ਆਮ ਆਦਮੀ ਪਾਰਟੀਆਂ ਕੋਲ ਜਾਂਦੇ ਆ, ਉਹ ਕਹਿੰਦੇ ਸਾਡੀ ਕੈਂਡੀਡੇਟ ਜਿੱਤੂਗਾ। ਜਦੋਂ ਕਾਂਗਰਸ ਕੋਲ ਜਾਂਦੇ ਆ ਕਿ ਸਾਡਾ ਕੈਂਡੀਡੇਟ, ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਨੇ ਵੀ ਰੁੱਸੇ ਅਸੀਂ ਮਨਾ ਲਏ, ਉਹ ਕਹਿੰਦੇ ਸਾਡਾ ਕੈਂਡੀਡੇਟ ਜਿੱਤੂਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਆਗੂ ਕਹਿੰਦੇ ਵੀ ਅਸੀਂ ਫੇਰ ਰਿਕਾਰਡ ਬਣਾਵਾਂਗੇ ਦੂਜੀ ਵਾਰ ਜਿੱਤ ਕੇ। ਤੁਹਾਨੂੰ ਕੀ ਲੱਗਦਾ, ਹੁਣ ਤੁਹਾਡੇ ਕੋਲ ਹੈ, ਤੁਸੀਂ ਕਹਿੰਦੇ ਸਾਡਾ ਵੀ ਕੈਂਡੀਡੇਟ 1 ਲੱਖ ਵੋਟ ਨਾਲ ਜਿੱਤੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ ਮਾਝਾ ਸਾਹਿਬ।
ਮੇਰੇ ਤੋਂ ਪਹਿਲਾਂ ਸਾਡੇ ਕਾਂਗਰਸ ਸੀਨੀਅਰ ਬੀਜੇਪੀ ਪਾਰਟੀ ਦੇ ਵਰਕਰਾਂ ਨੇ ਤੁਹਾਡੇ ਨਾਲ ਗੱਲ ਕੀਤੀ ਹੈ। ਜੋ ਮੈਨੂੰ ਲੱਗ ਰਿਹਾ ਹੈ, ਜਿਹੜੇ ਤੁਸੀਂ ਕੁਐਸਚਨ ਕੀਤੇ ਨੇ, ਬਹੁਤ ਵਧੀਆ ਕੁਐਸਚਨ ਕੀਤੇ ਨੇ ਕਿ ਕਿਸਾਨ, ਮਜ਼ਦੂਰ, ਵਪਾਰੀ ਦਾ ਰਿਸ਼ਤਾ ਹੈ ਜਿਹੜਾ, ਉਹ ਹਮੇਸ਼ਾ ਹੀ ਜਦੋਂ ਅਸੀਂ ਵੇਖ ਰਹੇ ਹਾਂ, 32 ਸਾਲ ਤੋਂ ਮੈਂ ਵੀ ਪਾਰਟੀ ਵਿੱਚ ਕੰਮ ਕਰਕੇ ਵੇਖਿਆ ਹੈ, ਕਿਸਾਨ ਉਦੋਂ ਵੀ ਧਰਨੇ ਲਾਉਂਦੇ ਸੀ, ਉਹਨਾਂ ਦਾ ਰਾਈਟ ਬਣਦਾ ਹੈ ਕਿਸਾਨ ਦਾ ਆਪਦੀਆਂ ਮੰਗਾਂ ਮੰਨਣ ਦਾ। ਪਰ ਅੱਜ ਜਿਹੜਾ ਮੁੱਦਾ ਉਹਨਾਂ ਨੇ ਉਠਾਇਆ ਹੈ, ਕਿਉਂਕਿ ਇਸ ਮੁੱਦੇ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੋਸ਼ਿਸ਼ ਕੀਤੀ ਵੀ ਕਿਸਾਨਾਂ ਦੀਆਂ ਜਿਹੜੀ ਆਵਾਜ਼ ਹੈ ਉਹਦਾ ਹੱਲ ਕੱਢਿਆ ਜਾਵੇ, ਪਰ ਕਿਤੇ ਨਾ ਕਿਤੇ ਕਮੀ ਰਹੀ। ਉਹ ਕਮੀ ਕਰਕੇ ਜਿਹੜਾ ਇਹ ਅੱਜ ਚੱਲ ਰਿਹਾ ਸਾਰੇ ਪੰਜਾਬ ਦਾ ਘਿਰਾਓ ਚੱਲ ਰਿਹਾ, ਉਹ ਉਹਨਾਂ ਦਾ ਗੁੱਸਾ ਜ਼ਾਹਰ ਹੋ ਰਿਹਾ। ਮੇਰੀ ਬੇਨਤੀ ਇਹ ਹੈ ਸੰਗਰੂਰ ਦੇ ਖਾਸ ਕਰਕੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਜਿਹੜੇ ਸ਼੍ਰੀ ਅਰਵਿੰਦ ਖੰਨਾ ਜੀ, ਜਿਨ੍ਹਾਂ ਨੂੰ ਸੰਗਰੂਰ ਤੋਂ ਭਾਜਪਾ ਨੇ ਮੈਂਬਰ ਪਾਰਲੀਮੈਂਟ ਦਾ ਟਿਕਟ ਦਿੱਤਾ ਹੈ, ਉਹਨਾਂ ਨੇ ਸੰਗਰੂਰ ਹਲਕੇ ਦੀ ਪਹਿਲਾਂ ਦੋ ਵਾਰੀ ਐਮਐਲਏ ਰਹਿ ਕੇ, ਐਮਪੀ ਵੀ ਉਹ ਲੜੇ ਨੇ ਪਹਿਲਾਂ। ਉਹ ਚਾਹੁੰਦੇ ਨੇ ਵੀ ਆਪਣੇ ਦਸਾਂ ਨੌ ਦੀ ਕਿਰਤ ਕਮਾਈ 'ਚੋਂ ਮੈਂ ਸਾਡੇ ਹਲਕੇ ਦੀ ਸੇਵਾ ਕਰਾਂ, ਸੱਚੇ ਦਿਲੋਂ ਸੇਵਾ ਕਰਨੀ ਚਾਹੁੰਦਾ। ਤੁਸੀਂ ਕੁਐਸਚਨ ਕੀਤੇ ਨੇ ਵੀ ਤੁਹਾਨੂੰ ਕੀ ਲੱਗਦਾ ਵੀ ਕੌਣ ਜਿੱਤੂਗਾ। ਦੇਖੋ, ਤੁਸੀਂ ਸਾਰੇ ਕੈਂਡੀਡੇਟਾਂ ਦਾ ਲੇਖਾ ਜੋਖਾ ਕਰਕੇ ਦੇਖ ਲਓ। ਅੱਜ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਤੁਹਾਨੂੰ ਲੱਗਦਾ ਵੀ ਕਿਸਾਨ ਸ਼ਾਇਦ ਵਿਰੋਧ ਕਰਦੇ ਨੇ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਸਾਰੇ ਪਿੰਡਾਂ 'ਚ ਜਾ ਰਿਹਾ, ਕਿਸੇ ਵੀ ਕਿਸਾਨ ਨੇ ਸਾਨੂੰ ਉਹਨਾਂ ਦਾ ਸੁਝਾਅ ਦੇਣ ਤੋਂ ਰੋਕਿਆ ਨਹੀਂ। ਉਹ ਚਾਹੁੰਦੇ ਨੇ ਵੀ ਖੰਨਾ ਸਾਹਿਬ ਬਹੁਤ ਵਧੀਆ ਬੰਦੇ ਨੇ, ਸਾਡੇ ਲੋਕਾਂ ਦੀ, ਸਮਾਜ ਦੀ ਸੇਵਾ ਕਰ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਆ ਵੀ ਸ਼ਹਿਰਾਂ ਤੋਂ ਦੇਖੋ ਸਾਨੂੰ ਵੋਟ ਪਈ ਰਹੀ ਹੈ, ਪਿੰਡਾਂ 'ਚੋਂ ਵੀ ਸਾਨੂੰ ਵੋਟ ਪਊਗੀ। ਅਸੀਂ ਵੱਡੀ ਲੀਡ ਨਾਲ ਖੰਨਾ ਸਾਹਿਬ ਮੋਦੀ ਸਾਹਿਬ ਦੀ ਝੋਲੀ 'ਚ ਇਹ ਸੀਟ ਜਿੱਤ ਕੇ ਪਾਉਣਗੇ।
ਠੀਕ ਹੈ, ਪਰ ਕਿਸਾਨ ਵਿਰੋਧ ਤਾਂ ਬਹੁਤ ਕਰ ਰਹੇ ਨੇ, ਜਿੱਥੇ ਖੰਨਾ ਸਾਹਿਬ ਜਾਂਦੇ ਨੇ ਉੱਥੇ ਪ੍ਰਦਰਸ਼ਨ ਕਰਦੇ ਨੇ ਤੇ ਬਰਾਬਰ ਹੀ ਰਹਿੰਦੇ ਨੇ। ਉਹ ਕੀ ਲੱਗਦਾ ਤੁਹਾਨੂੰ?
ਮੈਂ ਸਮਝਦਾ ਉਸ ਵਿਰੋਧਤਾ ਦੀ ਕਿਸਾਨਾਂ ਨੂੰ ਵੀ ਉਮੀਦ ਆ ਵੀ ਅਰਵਿੰਦ ਖੰਨਾ ਇੱਕ ਉਹ ਉਮੀਦਵਾਰ ਹੈ, ਜੇਕਰ ਅਸੀਂ ਉਹਨੂੰ ਜਿਤਾ ਕੇ ਉੱਥੇ ਮੈਂਬਰ ਪਾਰਲੀਮੈਂਟ ਭੇਜ ਦਿੰਦੇ ਹਾਂ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਉਹ ਕਿਸਾਨ ਦੀ ਆਵਾਜ਼ ਆ, ਕਿਉਂਕਿ ਉਹ ਪਾਰਟੀ ਵਾਈਜ਼ ਤੋਂ ਵੀ ਉੱਪਰ ਉੱਠ ਕੇ ਉਹ ਕਿਸਾਨ ਦੇ ਹਮਦਰਦ ਨੇ, ਮਜ਼ਦੂਰ ਦੇ ਹਮਦਰਦ ਨੇ, ਵਪਾਰੀ ਦੇ ਹਮਦਰਦ ਨੇ। ਉਹਨਾਂ ਦੀ ਆਪਦੀ ਸੋਚ ਹੈ, ਜੇ ਅਸੀਂ ਉਹਨਾਂ ਨੂੰ ਤਾਕਤ ਦੇਵਾਂਗੇ ਤਾਂ ਮੈਨੂੰ ਲੱਗਦਾ ਵੀ ਪਹਿਲ ਦੇ ਆਧਾਰ ਤੇ ਕਿਤੇ ਵੀ ਪਹਿਲੀ ਮੀਟਿੰਗ 'ਚ ਕਿਸਾਨਾਂ ਦੇ ਜਿਹੜੇ ਮਸਲੇ ਹੱਲ ਕਰਾਏ ਜਾਣਗੇ।
ਬਿਲਕੁਲ ਜੀ। ਸੋ ਬੀਜੇਪੀ ਤੋਂ ਉਮੀਦਵਾਰ ਅਰਵਿੰਦ ਖੰਨਾ ਸੰਗਰੂਰ ਸੀਟ ਤੋਂ ਨੇ, ਲਗਾਤਾਰ ਕੰਪੇਨ ਕਰ ਰਹੇ ਨੇ। ਵਿਰੋਧਤਾ ਵੀ ਹੋ ਰਹੀ ਆ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਬੀਜੇਪੀ ਦੇ ਉਮੀਦਵਾਰ ਦੀ ਅਸੀਂ ਵਿਰੋਧਤਾ ਕਰਾਂਗੇ, ਪਰ ਉਹਨਾਂ ਦੇ ਪਾਰਟੀ ਦੇ ਅਹੁਦੇਦਾਰ ਨੇ, ਆਗੂ ਨੇ, ਉਹ ਪਿੰਡਾਂ 'ਚ ਕੰਪੇਨ ਕਰ ਰਹੇ ਨੇ, ਆਪ ਘਰ ਘਰ ਜਾ ਰਹੇ ਨੇ ਕਿ ਅਰਵਿੰਦ ਖੰਨਾ ਸ਼ਹਿਰਾਂ 'ਚ ਜਾ ਰਹੇ ਨੇ, ਵੱਡੇ ਪ੍ਰੋਗਰਾਮ 'ਚ ਪਹੁੰਚ ਰਹੇ ਨੇ ਤੇ ਅਸੀਂ ਕੰਪੇਨ ਕਰ ਰਹੇ ਹਾਂ। ਅਤੇ ਵੱਡਾ ਦਾਅਵਾ ਠੋਕ ਰਹੇ ਨੇ ਬੀਜੇਪੀ ਦੇ ਆਗੂ ਕਿ 1 ਲੱਖ ਵੋਟ ਦੇ ਫਰਕ ਨਾਲ ਅਰਵਿੰਦ ਖੰਨਾ ਸੰਗਰੂਰ ਤੋਂ ਜਿੱਤਣਗੇ, ਕਿਉਂਕਿ ਹਰ ਪਾਰਟੀ ਦੇ ਜਿਹੜੇ ਆਗੂ ਨੇ ਆਪਣੀ ਪਾਰਟੀ ਦੀ ਜਿੱਤ ਯਕੀਨੀ ਬਣਾਉਂਦੇ ਨੇ। ਹੁਣ ਦੇਖਣਾ ਹੋਵੇਗਾ ਕਿ 4 ਜੂਨ ਦੇ ਨਤੀਜੇ ਕਿਸ ਤਰ੍ਹਾਂ ਦੇ ਆਉਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.